ਬੰਨੀ ਬੰਨੀ ਇਹਦਾ ਇਸ਼ਕ ਇਸ਼ਕ ਦਾ ਭੂਤ ਚੜਾ, ਇਸ਼ਕ ਦਾ।
ਹੋ ਕੀ ਗਿਆ? ਆਏ
ਆ ਜਾ।
ਇਸ ਦੇਰਦਾਰ ਕੀ ਨੂੰ ਹੁੰਦਾ ਚਾ ਬਈ ਮਾਲਕਾ, ਹੀ ਰੀਝਾਂ ਪੂਰੀਆਂ ਕਰੀ ਛੱਬਦੀਆਂ, ਜਿਵੇਂ ਮੇਰੀ ਛੁਣੀਆਂ ਐਂ ਛੁਣੀ।
ਸੌ ਮੈਨੂੰ ਜੰਮਣ ਵਾਲੇ ਦੀ, ਜਿੰਨਾ ਚਿਰ ਰਾਮੇ ਦਾ ਗਲ ਨਹੀਂ ਲਿਆਉਂਦਾ ਮੈਂ ਘਰੇ ਨਹੀਂ ਵੜਦਾ। ਮੈਂ ਤਾਂ ਮਾਰੂ ਭੈਣ ਦੇ ਖਸਮ ਨੂੰ।
ਫਿਰ ਹੁਣ ਤੂੰ ਕੱਲਾ ਨਹੀਂ ਜਾਂਦਾ ਬੇਟੇ, ਤੇਰੇ ਨਾਲ ਤੇਰਾ ਫੁੱਫੜ ਜਾਊ।
ਹਾਂ, ਲਾ ਦੇ ਲਾ ਦੇ ਲਾ ਦੇ, ਬਾਹਰ ਆ ਜਾ ਓਏ। ਮਾਂ ਸਾਲੇ, ਅੱਜ ਤਾਂ ਮੁੰਡੀ ਚਾਹੀਦਾ ਮੈਨੂੰ ਇਹਦੀ। ਓ ਬਾਹਰ ਆ।
ਕੌਣ ਆ ਗਿਆ?
ਉਹ ਖੋਲ ਦੋ ਗੇਟ।
ਲੱਗਦਾ ਸੰਦੀਪ ਆ ਗਿਆ।
ਮੇਰੀ ਕਿੱਧਰ ਮਰ ਗਏ?
ਹਾਂ,
ਹਜੇ ਦੇਖਦੀ ਆ ਮੂੰਹ ਕੱਢ ਕੱਢ। ਠੀਕ ਆ ਬੇਬੇ, ਆ ਗਏ ਘਰੇ ਆ ਗਏ। ਆਹੋ, ਸਾਂਝ ਨਾ ਛੱਡਿਆ ਕਰ ਜਮੀ, ਸਭ ਕੁਝ ਕਰਦਾ ਸੈੱਟ ਹੈ ਹੁਣ ਤਾਂ।
ਲੈ ਆ ਗਏ।
ਦੱਸਦਾ ਮੈਂ, ਖੜ ਜਾ, ਦੱਸਦਾ।
ਠੀਕ ਆ ਅੰਬੋ ਹੁਣ?
ਠੀਕ ਹੈ ਹੁਣ ਤਾਂ, ਲੋਟ ਹੈ, ਤਾਂ ਹੀ ਘਰੇ ਆ ਗਈ।
ਤਕੜੀ ਅੰਬੋ, ਆ ਜਾ।
ਆ ਜਾ ਬੇਬੇ, ਬੋਝ ਕੇ ਆ ਜਾ। ਮੇਰੇ ਪਿਓ ਨੂੰ ਭਾਲਣ ਤੇ ਤਾਂ ਸੀ I D the team ਲੱਗੀ ਹੋਈ ਆ, ਹੁਣ ਭਾਲ ਲੈਣਗੇ ਉਹਨੂੰ ਹੁਣ
ਮੈਂ ਗੌਰ ਕਰ ਲੈਂਦਾ ਉਹਦੀ ਮਾੜੀ ਮੋਟੀ ਕਿੱਥੇ।
ਤੇ ਆ ਜਾਊਗਾ। ਹੁਣ ਤਾਂ ਪੁਲਿਸ ਵਾਲੇ ਲੱਗੇ ਹੋਏ ਨੇ ਆਲੇ ਦੁਆਲੇ ਉਹਦੇ।
ਨਾ ਕਹਿੰਦੇ ਤਾਂ ਸੀ ਵੀ ਟੁਕੜੀ ਲਾ ਰੱਖੀ ਆ ਨਾ।
ਹੋਰ ਹੋਰ ਹੁਣ ਭਾਲ ਲੈਣਗੇ ਆਪੀ।
ਹਾਂ, ਲੈ ਪਾ ਲੈਣਗੇ ਅੰਬੋ, ਟੈਨਸ਼ਨ ਨਾ ਲੈ, ਇੰਨੀ ਟੈਨਸ਼ਨ ਚ ਤਾਂ ਬਿਮਾਰ ਹੋ ਗਈ ਤੂੰ।
ਵੱਡਾ ਗੈਂਗਸਟਰ ਤਾਂ ਹੈਗਾ ਉਹ।
ਪਤਾ ਨਹੀਂ ਜ਼ਮੀਨ ਖਾ ਗਈ, ਪਤਾ ਨਹੀਂ ਆਸਮਾਨ ਨਿਕਲ ਗਿਆ ਹੈ।
ਕਿੱਧਰ ਨਿਕਲ ਆਸਮਾਨ ਓਏ?
ਇੰਨਾ ਦਾ ਜੇ ਕਹਿੰਦੇ ਰੱਬ ਨੂੰ ਭਾਲ ਲਈ ਉਹ ਵੀ ਮਿਲ ਜਾਂਦਾ।
ਹੂੰ, ਪੱਕੀ ਗੱਲ ਆ।
ਹੂੰ ਆਹ ਦੇਖ ਲਾ, ਆ ਕੋਈ ਦਰਵੇਸ਼ ਪਿਆ, ਇਹਨੂੰ ਨਾ ਛੇੜੀ, ਤੇਰੀ ਆਦਤ ਆ ਹੁੱਜ ਮਾਰਨ ਦੀ। ਕੰਮ ਧੰਦਾ ਆਹੋ ਸਾਫ ਸਫਾਈ ਵਾਲਾ ਹੋਊਗਾ।
ਇਹ ਤਾਂ ਚੱਲ ਉਹਨੇ ਬੰਦਾ ਕੰਮ ਕਰਦਾ ਹੋ
ਹੈ ਓਏ ਫੁੱਫੜਾ, ਮਾਰ ਮਾਫ ਕਰਿਓ ਭੁੱਲਾਂ ਚੁੱਕਾਂ ਬਖਸ਼ਾਇਓ।
ਹੈ। ਹੂੰ, ਬਾਬੇ ਮੂਹਰੇ ਕਰ ਲੈ ਕੋਈ ਅਰਦਾਸ,
ਪੁੱਛਣਾ ਮੈਂ ਤਾਂ ਬਾਬੇ ਮੂਹਰੇ ਬਹੁਤ ਸੁੱਖੀ ਖੜਾ ਸੁੱਖਾਂ।
ਕੋਈ ਸੁੱਖ ਸੁੱਖ ਲੈ ਕੰਜਰ ਦਿਆ ਵੀ ਉੱਥੇ ਆ ਜੇ। ਊਂ ਤਾਂ ਕੋਈ ਬੰਦਾ ਵਾਲਾ ਚੰਗਾ ਹੈ ਵੀ ਨਹੀਂ ਉਹ।
ਚੱਲ ਪਾਏ ਜਾਣ ਦੇ, ਇਹਦਾ ਕੋਈ ਦਰਵੇਸ਼ ਪਿਆਗਾ।
ਇਹਨੇ ਬਾਈ ਨੇ ਦੇਖਿਆ ਬਾਈ,
ਉਹ ਖੜ ਜਾ ਯਾਰ, ਬਾਈ ਨੂੰ ਪੈ ਜਾਣ ਦੇ, ਬਾਈ ਤੋਂ ਕੀ ਲੈਣਾ ਤੈਂ?
ਕਈ ਵਾਰੀ ਬੰਦੇ ਨੇ ਦੇਖਿਆ ਹੁੰਦਾਗਾ।
ਇਹਦਾ ਯਾਰ ਸੁੱਤਾ ਪਿਆ ਕਿੱਥੇ ਦੇਖ ਲੂ? ਸੁੱਤਾ ਪਿਆ ਬੰਦਾ ਕਿੱਥੇ ਦੇਖ ਲੂ? ਸੁੱਤਾ ਪਿਆ ਬੰਦਾ ਮਰਿਆ ਬਰੋਬਰ ਹੁੰਦਾ ਕਹਿੰਦੇ।
ਐ ਕੀ ਕੰਜਰ ਦੇ ਕੁੰਭ ਕਰਨਾ ਹੈ ਵੀ ਇਹ ਕਈ ਸਾਲ ਸੁੱਤਾ ਰਹਿੰਦਾ ਹੈ।
ਤੂੰ ਐਂ ਦੇਖ ਲੈ, ਜੱਟ ਬਾਹਲਾ ਚੰਗਾ ਸੀ ਉਹ, ਜਿੱਦਾਂ ਦਾ ਮੈਂ ਰਲਿਆਂਗਾ ਇੱਕ ਚੀਜ਼ ਦੀ ਧੂੜ ਨਹੀਂ ਆਉਣ ਦਿੱਤੀ ਬੰਦੇ ਨੇ ਘਰੇ।
ਹਾਂ, ਕਿਉਂ ਯਾਰ ਜ਼ਮੀਰ ਤੇਰੀ ਜ਼ਮੀਰ ਮਰ ਗਈ।
ਕਿਉਂ?
ਬੰਦਾ ਦੇਖ ਜਿਹੜੀ ਗੱਲ ਸੱਚ ਹੈ ਉਹ ਕਹਿਣਾ। ਚੱਲ ਠੀਕ ਆ, ਮੇਰਾ ਰਿਸ਼ਤੇਦਾਰ ਹੈ, ਆਪਾਂ ਭਾਈ ਔਖੇ ਟਾਈਮ 'ਚ ਉਹਦੇ ਨਾਲ ਖੜੇ ਆ, ਪਰ ਉਹ ਬੰਦਾ ਕੋਈ ਬਾਹਲਾ ਵਧੀਆ ਨਹੀਂ ਸੀਗਾ ਉਹ।
ਤੈਨੂੰ ਤਾਂ ਲੱਗਣੀ ਆ ਹੁਣ, ਹੁਣ ਮੇਰੇ ਅਸਲ ਦੀ ਮੂਤ ਮਿਲਣੋਂ ਹਟ ਜੂ ਨਾ, ਤੈਨੂੰ ਤਾਂ ਆਪੀ ਲੱਗਣਾ ਮਾੜਾ। ਹਾਂ, ਜਦੋਂ ਫਰੀ ਦੀ ਪੀਂਦਾ ਸੀ ਤਾਂ ਬਾਈ ਬਾਈ ਕਰਦਾ ਤੀਗਾ, ਕਰਨੈਲ ਕਰਨੈਲ ਕਰਦਾ ਤੀ।
ਬਈ ਲੈ ਫਰੀ ਦੀ ਕਾਦੀ ਪਿੰਦਾ ਦੀ ਓਏ, ਫਰੀ ਦੀ ਕਾਦੀ ਪਿੰਦਾ ਤੀ?
ਹਾਂ, ਮਕਲਾਬਾ ਪਾਉਂਦਾ ਤੀ ਅੱਧੇ ਪੈਸੇ।
ਅੱਧੇ ਪੈਸੇ ਮੈਂ ਪਾਉਂਦਾ ਤੀ ਬੱਚਾ। ਹਾਂ,
ਉਧਰ ਮੇਰਾ ਸਾਲਾ ਹਜੇ ਬਾਣੀਏ ਦਾ ਹਿਸਾਬ ਖੜਾ, ਗੁੜ ਵਾਲਾ ਨਹੀਂ ਪਤਾ ਕਾਇ ਗੱਟੇ ਹੋ ਜਾਣ ਗੁੜ ਵਾਲੇ।
ਉਹਦਾ ਉਹਦਾ ਤੁਸੀਂ ਦੇਖੋ
ਹੂੰ ਤੂੰ ਐਂ ਦੇਖ ਲੈ, ਬਰਕਤ ਦੀ ਬੰਦੇ ਦੇ ਹੱਥ 'ਚ।
ਜਦੋਂ ਦਾ ਜਦੋਂ ਦਾ ਕਹਿੰਦੇ ਜੰਮਿਆ ਉਦੋਂ ਦੀ ਇਹਨਾਂ ਦੇ ਘਰੇ ਬਰਕਤ ਆਉਣ ਲੱਗ ਗਈ ਸੀ।
ਬਰਕਤ ਕਦੀ ਦੀ ਓਏ?
ਉਹ ਜਵਾਕ ਹੋ ਗਿਆ ਚੰਗਾ ਭਲਾ।
ਮਲੰਗ ਬੰਦਾ ਦੀ ਕੰਜਰ ਦਿਆ, ਸਾਰੇ ਪਿੰਡ 'ਚ ਤਾਂ ਉਹ ਥੂ ਥੂ ਕਰਾ ਕੇ ਰੱਖਦਾ ਸੀਗਾ। ਸਾਰਾ ਦਿਨ ਸੀਬੋ ਉਹ ਗਾਲਾਂ ਕੱਢਦੀ ਰਹਿੰਦੀ ਸੀ ਵੀ ਮਰ ਜੇ ਮਰ ਜੇ ਮਰ ਜੇ, ਹੁਣ ਮਰ ਗਿਆ, ਹੁਣ ਪਿੱਟੀ ਜਾਂਦੇ ਹੋ।
ਉਹ ਮੈਂ ਇੱਕ ਗੱਲੋਂ ਮਾੜਾ ਵੀ ਮੰਨਦਾ ਉਹਨੂੰ, ਚੰਗਾ ਵੀ ਮੰਨਦਾ। ਚੰਗਾ ਤਾਂ ਐ ਦੀ ਵੀ ਚੱਲ ਯਾਰਾਂ ਦਾ ਯਾਰ ਤੀ ਭਾਈ, ਹੈਂ ਦੋ ਰੁਪਈਏ ਹੈਗੇ ਤੀ ਲਾਂ ਦਾ ਤੀ। ਮੇਰਾ ਹਾਲਾ ਮਾੜਾ ਇਸ ਗੱਲੋਂ ਵੀ ਮਰਿਆ ਤੀਵੀਂ ਪਿੱਛੇ ਆ, ਹੈਂ ਜਨਾਨੀ ਜਾਤ ਪਿੱਛੇ ਲਾ ਕੇ ਘਰ ਛੱਡ ਗਿਆ, ਹੁਣ ਪਤਾ ਨਹੀਂ ਮਰ ਗਿਆ ਪਤਾ ਨਹੀਂ ਜਿਉਂਦਾ ਗਾ।
ਉਹਦੇ ਕਰਮਾਂ 'ਚ ਇਹੀ ਗੱਲਾਂ ਲਿਖੀਆਂ ਹੋਈਆਂ ਸੀ।
ਧੋਖੇਬਾਜ਼ ਨਾਰ ਧੋਖਾ ਧੋਖਾ ਕਮਾ ਗਈ ਧੋਖੇਬਾਜ਼। ਉਹ ਉਹਦੇ ਵਾਂਗੂ ਬਾਰਾਂ ਸਾਲ ਚਰਾ ਕੇ ਮੱਝੀਆਂ ਆਪਣਾ ਮੱਝਾਂ, ਹੁਣ ਪੱਲੇ ਤੇਰੇ ਕੱਖ ਨਹੀਂ ਰਿਹਾ।
ਹਾਂ ਐ ਨਹੀਂ ਉਹਦੇ ਪੱਲੇ ਤਾਂ ਹੁਣ ਪਹਿਲਾਂ ਵੀ ਨਹੀਂ ਸੀ ਕੁਛ। ਆ ਬੰਦੇ ਨੂੰ ਪੁੱਛ ਲੈਣਾ ਯਾਰ ਬਾਈ, ਓਏ ਐ ਕੀ ਹੁੰਦਾ ਬਾਈ?
ਕੀ ਲਾਏਗਾ ਬੰਦੇ ਤੋਂ ਯਾਰ, ਪੈ ਜਾਣ ਦੇ ਉਹਨੂੰ ਬੰਦੇ ਨੂੰ, ਐਵੇਂ ਬਗਾਨੇ ਪਿੰਡ ਦਾ ਕੋਈ ਸਰਚ ਮਾਰੂ ਤੈਂਬੜ। ਮੇਰਾ ਸਾਲਾ ਪਹਿਲੀ ਮਨ ਦੁਖੀ ਆ।
ਓਏ ਆਪਾਂ ਤਾਂ ਉਹਨੂੰ ਐਂ ਪੁੱਛਣਾ ਵੀ ਭਾਈ ਸਾਡੇ ਪਿੰਡ ਵਾਲਾ ਕਰਨੈਲ ਤਾਂ ਹੀ ਦੇਖਿਆ ਤਾਂ ਹੈ ਬਾਈ।
ਲਵਾ ਲੈ ਗੁੱਠਾ, ਲਵਾ ਲਾ ਉਹਦਾ, ਲਵਾ ਲਾ ਬਾਈ ਬਾਈ ਤੈਨੂੰ ਦੇਊਗਾ
ਭਾਈ ਬੰਦਾ ਯਾਰ ਜਮੀ ਨਹੀਂ ਉੱਠਦਾ ਹੈਗਾ ਯਾਰ, ਹੈ ਇਹੋ ਜਿਹਾ ਬੰਦਾ ਮੈਂ ਨਹੀਂ ਦੇਖਣਾ।
ਉੱਠਾ। ਊਂ ਨਾ ਲੋਥ ਪਈ ਹੋਵੇ, ਮਾੜਾ ਜਿਹਾ ਹੱਥ ਲਾ ਕੇ ਦੇਖ ਲਾ, ਚੱਕ ਕੇ ਤਾਂ ਲੈ ਜਾਂਗੇ, ਕਿਸੇ ਦਾ ਹੋਇਆ ਤੇ ਤਲਾਹ ਲਾ ਦਾਂਗੇ।
ਕਾਨੂੰ ਕਾਨ ਕਾਨੂੰ ਕੰਜਰ ਦੇ ਐਵੇਂ ਹੱਥ ਜੇ ਲੱਗ ਕੇ ਪੁਲਿਸ ਉਹ ਸਕੈਨ ਜਿਹਾ ਕਰ ਲੈਂਦੀ ਹੁੰਦੀ ਆ।
ਓਏ ਅੜੀ, ਓਏ ਅੜੀ,
ਚੱਲ ਛੱਡੋ, ਆਪਾਂ ਨੇ ਕੀ ਲੈਣਾ, ਤੂੰ ਗਾਹਾਂ ਚੱਲ ਯਾਰ।
ਕਾਨੂੰ ਹੋਰ ਨਾ ਕਿਸੇ ਦਾ ਉਹ ਹੋ ਜੇ ਕੋਈ ਇੱਥੇ ਖੇਤ ਖੂਤ ਵਾਲਾ ਆਇਆ ਹੋਊਗਾ ਮੱਥਾ ਮੁੱਥਾ ਟੇਕਣ, ਮੈਂ ਤਾਂ ਲੱਗਦਾ ਨੀਂਦ ਨੂੰਦ ਆ ਗਈ ਇਹਨੂੰ। ਓ ਅੜੀ, ਉਹ ਤੁਹਾਡੀ ਉਹ ਪੈਣ ਦੀ,
ਇਹ ਓਏ
ਮਾੜਾ ਸਿੱਧਾ ਕਰੀ ਇਹਨੂੰ।
ਉਹਦਾ ਕਰਨੈਲ ਆ ਓਏ, ਉਹ ਕਰਨੈਲ ਆ, ਕਰਨੈਲ ਆ,
ਓ ਬਾਬਾ, ਇਹਦਾ ਬਾਬਾ ਓਏ, ਓ ਬਾਬਾ, ਇਹਨੂੰ ਬੈਠਾ ਕਰ, ਇਹਨੂੰ ਬੈਠਾ ਕਰ।
ਉਹ ਕਰਨੈਲ ਆ ਓਏ, ਉਹ ਡਰਨਾ ਜਿੰਦਰਾ ਤੇਰਾ ਬਾਬਾ ਹੀ ਆ
ਓ ਬਾਬਾ ਓਏ, ਅਸੀਂ ਤੈਨੂੰ
ਬਾਈ। ਦੇਖ ਲੈ ਆਪਾਂ ਕੋਲ ਹੀ ਬੈਠੇ ਨੇ
ਉਹ ਕਿੱਥੇ ਨਹੀਂ ਭਾਲਿਆ ਤੈਨੂੰ ਓਏ, ਕਿੱਥੇ ਨਹੀਂ।
ਹੈ, ਬੰਦਾ ਵਾਲਾ ਚੰਗਾ ਇਹ ਹੈ।
ਉਹ ਤੁਹਾਡੀ ਭੈਣ ਦੀ, ਉਹ ਤਾਂ ਬਸਤਰਾਂ ਤੋਂ ਬਾਹਰ ਆ। ਓਏ ਨਾ ਨਾ, ਲੋਈ ਲੈ, ਲੋਈ ਲੈ।
ਉਹ ਲੋਕੋ ਕੰਜਰ ਦਾ ਟੱਕਦੇ ਇਹਨੂੰ।
ਮੈਂ ਬਣਿਆ ਕੀ ਫਿਰਦਾ ਇਹ? ਹੈ ਕੀ ਹੋ ਗਿਆ?
ਇਹ ਉਹ ਇਹ ਕੀ ਕਰੀ ਜਾਂਦਾ ਤਾਂ ਹੋਰੇ ਕੰਮ ਕਰਦਾ ਹੈ।
ਤਾੜੀ ਜੀ ਮਰੀ ਜਾਂਦਾ ਯਾਰ।
ਲੈ ਲੈ ਕਿਧਰੇ ਕੱਪੜਿਆਂ ਤੋਂ ਬਾਹਰ
ਉਹ ਖੜ ਜਾ, ਇਹਦਾ ਦੰਦਾ ਹੱਲ ਗਿਆ ਤਾਂ ਕਈ ਦਿਨ ਹੋ ਗਏ ਸੁੱਤਾ ਸੱਤਾ ਨਹੀਂ, ਮਤਲਬ ਦਾ ਦਿਮਾਗ ਫਿਰ ਗਿਆ ਇਹਦਾ।
ਓਏ।
ਬਾਬਾ ਤੈਨੂੰ ਪ੍ਰੀਤੋ ਕੋਲੇ ਲੈ ਕੇ ਗਿਆ ਤੀ, ਉਦੋਂ ਬਾਅਦ ਕਿੱਧਰ ਵਗ ਗਿਆ ਤੂੰ?
ਇਹ ਤਾਂ ਬੌਲ ਇਹ ਤਾਂ ਬੌਲ ਮਾਰਦਾ। ਉਹ ਨਹੀਂ ਕਹਿੰਦੇ ਹੁੰਦੇ, ਕਹਿੰਦਾ ਸੱਟ ਦਿਲ ਤੇ ਲੱਗੀ ਆ ਤਾਈਓ ਬੌਲ ਮਾਰਦਾ ਨਹੀਂ, ਬੌਲ ਮਾਰਦਾ।
ਇਹਦੇ ਨਾਲ ਬੋਲ ਤੂੰ ਜਿਆਦੇ ਮਾਰਦਾ ਵੀਰ, ਚੁੱਪ ਕਰ ਜਾ, ਹੱਥ ਬੰਨੇ ਤੇਰੇ ਮੂਹਰੇ।
ਕਰਨੈਲਾ ਆ ਜਾ, ਆਪਾਂ ਘਰੇ ਚੱਲੀਏ ਬਾਈ।
ਹੈਲੋ, ਤੈਨੂੰ ਮੈਂ ਪ੍ਰੀਤੋ ਕੋਲੇ ਲੈ ਕੇ ਗਿਆ ਤੀ, ਉਦੋਂ ਬਾਅਦ ਕਿੱਧਰ ਵਗ ਗਿਆ ਮੈਨੂੰ ਦੱਸ ਕੀ ਨਹੀਂ ਗਿਆ ਤੂੰ?
ਉਹ ਕਰਨੈਲਾ
ਮੈਂ ਤੈਨੂੰ ਤਿੰਨ ਤਿੰਨ ਰਾਤਾਂ ਦੇ ਸਿਵਿਆਂ 'ਚ ਕੱਟੀਆਂ ਨੇ ਤੇਰੇ ਪਿੱਛੇ।
ਓਏ ਤੋਂ ਕੀ ਇਹ ਤੋਂ ਕੀ ਕਰਾਏਗਾ?
ਹੈਂ
ਛੱਡ ਦੇ ਛੱਡ ਦੇ ਛੱਡ ਦੇ, ਐਡਾ ਸਿਆਣਾ ਸੂਝਵਾਨ।
ਮੇਰੀ ਗੱਲ ਸੁਣ, ਓ ਮੇਰੀ ਗੱਲ ਸੁਣ, ਓਏ ਓਏ ਮੇਰੀ ਗੱਲ ਸੁਣ, ਫੜ ਲੈ, ਫੜ ਇਹਨੂੰ, ਬੰਨ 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 ਇਹਨੂੰ, ਮੈਂ ਪਾਉਣਾ ਮਾੜਾ ਜਾ, ਮਾੜਾ ਬਸਤਰ ਪਾ ਦਈਏ, ਬਸਤਰ ਪਾ ਦੇ ਇਹਨੂੰ ਸਿੱਧਾ, ਇਹਨੂੰ ਤਰੌਲੇ ਠੋਕ ਇਹਨੂੰ, ਇਹਨੂੰ ਤਰੌਲੇ ਠੋਕ ਇਹਨੂੰ।
ਓਏ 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 ਇਹਨੂੰ ਬੰਨ ਦੇ। ਖੜ ਜਾ ਖੜ ਜਾ ਖੜ। ਉਹ ਬਸਤਰਾਂ ਨੂੰ ਕੀ ਮੰਗਦਾ ਕੰਜਰ ਦਾ, ਇਹਨੂੰ ਬੰਨ ਲੈ। ਇਹ ਤਾਂ ਕੰਜਰ ਦਾ ਦਿਮਾਗ ਜਾਲ ਜਾਦੇ ਹੱਲ ਗਿਆ ਦਾ ਤਾਂ ਬੰਦੇ ਦਾ।
ਖੜਾ ਹੋ, ਖੜਾ ਹੋ।
ਉਹ ਪਰਨੇ ਜੇ ਨਾ ਬੰਨਾ।
ਖੜਾ ਕਰ ਇਹਨੂੰ।
ਅੱਛਾ
ਖੜਾ ਕਰ ਇਹਨੂੰ, ਥੱਲੇ ਲੱਤਾਂ ਦੇ ਥੱਲੇ ਲਾ ਜੇ ਫੇਰ ਹੀ ਤੁਰੂ ਇਹ।
ਲੈ ਖੜਾ ਓਏ, ਐਡਾ ਸਿਆਣਾ ਸੂਝਵਾਨ ਬੰਦਾ ਤੀ, ਕੀ ਹੋ ਗਿਆ ਤੈਨੂੰ?
ਖੜਾ ਹੋ ਮਾੜਾ ਜਿਹਾ, ਇਹਦੇ ਫੜ ਕੇ ਰੱਖ, ਮਾੜਾ ਫੜ ਕੇ ਰੱਖ, ਫੜ ਕੇ ਰੱਖ। ਆਪ ਮਾੜੀਆਂ ਬਾਹਾਂ ਫੜ ਕੇ ਰੱਖੀ, ਮਾੜੀਆਂ ਬਾਹਾਂ ਮੈਂ ਛਾ ਲਾ ਦੇ ਮਾੜਾ ਜਿਹਾ, ਬਸਤਰ ਲਾ ਦਈਏ ਬਸਤਰ।
ਖੜ ਜਾ, ਮੈਨੂੰ ਸਾਰਾ ਹੀ ਫੜ ਲੈਣਾ। ਐਡਾ ਸਿਆਣਾ ਚਾਰ ਬੰਦਿਆਂ ਚ ਓਏ ਜੋ ਜ਼ੋਰ ਮਾਰਦਾ
ਐਂ ਦੇਖ ਲਾ ਕੀ ਤੀਵੀਂ ਨੇ ਕੀ ਹਾਲ ਬਣਾਤਾ। ਇਹ ਤੀਵੀਂ ਨੇ ਕਰੇ ਹੋਏ ਨੇ ਸਾਰੇ ਕਾਰੇ, ਸਾਰੇ ਕਾਰੇ ਇਹ ਤੀਵੀਂ ਨੇ ਕਰੇ ਹੋਏ ਨੇ।
ਓਏ, ਤਾਂ ਚਾਦਰਾ ਤਾਂ ਉਹ ਪਿਆ ਤੀ ਪਰਾਂ, ਚਾਰ ਬੰਦਿਆਂ ਚ ਗੱਲ ਕਰਦਾ ਤੀ ਬਹਿ ਕੇ ਜੱਟ।
ਐਂ ਦੇਖ ਲਾ ਮੇਰਾ ਸਾਲਾ ਕਿੱਡਾ ਕਿੱਡਾ ਹੇਲੇ ਹੋ ਗਏ, ਪਰ ਆ ਕੁਛ ਨਹੀਂ ਦੀ ਦੇਖਿਆ।
ਮੈਂ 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 ਸੋਚ ਨਹੀਂ ਸਕਦਾ ਵੀ ਬੰਦਾ ਯਾਰ ਐ ਐ ਓਏ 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 ਤੂੰ ਕੀ ਕਰਾਏਗਾ, ਇਹ ਤੂੰ ਕੀ ਕਰਾਏਗਾ?
ਆ ਜਾ ਲਿਆ ਇਹਨੂੰ ਲਿਆ, ਬਸ ਕੁਛ ਨਹੀਂ ਕਰਨਾ। ਇਹ ਨਹੀਂ ਚੱਕਣੀ, ਇਹ ਨਹੀਂ ਚੱਕਣੀ। ਇਹ ਕੀ ਉਹ ਕੀ ਕਰੇਗਾ ਕੇਬਲ ਤਾਰਨਾ? ਕੀ ਦੰਦੀ ਵੜਦਾ ਓਏ। ਉਹ ਭੁੱਖਾ, ਇਹ ਭੁੱਖਾ, ਉਹ ਰੋਟੀ ਦਾ ਭੁੱਖਾ ਬੰਦਾ ਆਪਣਾ, ਰੋਟੀ ਦਾ ਭੁੱਖਾ।
ਖੜ ਜਾ, ਛੱਡਦਾ ਨਹੀਂ ਓਏ, ਛੱਡਦਾ ਨਹੀਂ,
ਹਾਂ ਓਏ ਸਿਆਪਾ ਹੋ ਗਿਆ ਜਾਨ ਨੂੰ।
ਛੱਡਦਾ ਨਹੀਂ, ਮਾਰਾ ਨਾ ਹੋਰ ਕੀ ਮਾਰਦਾ, ਜਲੂਸ ਕੱਟ ਗਿਆ ਮੇਰੇ ਸਾਲਕਣੇ ਨੇ।
ਉਹ ਜਾਨ ਉਹ ਮਾਰਨਾ ਓਏ, ਮਾਰਦਾ ਕਿਵੇਂ ਤੂੰ ਮੇਰੇ ਬਾਬੇ ਦੇ, ਕਿਵੇਂ ਮਾਰਦਾ? ਥੱਲੇ ਆ, ਥੱਲੇ ਆ ਬਾਬਾ, ਬਾਬਾ ਥੱਲੇ ਜਾਨ ਨੂੰ ਸਿਆਪਾ ਹੋ ਗਿਆ।
ਚੱਲ ਕਰੇ ਚੱਲ, ਕਿੱਥੇ ਬੈਠਾ ਉਰੇ ਰੋਹੀ ਬੀਆਬਾਨ ਚ।
ਚਲ ਉਹ ਘਰੇ ਲੈ ਕੇ ਚੱਲ, ਆ ਇੱਧਰ ਆ।
ਨੀ ਭੈਣੇ, ਮੈਨੂੰ ਤਾਂ ਨਾਜਰ ਤੋਂ ਪਤਾ ਲੱਗਿਆ ਸੀ, ਉਹ ਮਿਲ ਗਿਆ ਤੇ ਮੈਨੂੰ ਦੁਕਾਨ ਮੂਹਰੇ। ਮੈਨੂੰ ਤਾਂ ਉਹਨੇ ਦੱਸਿਆ, ਮੈਂ ਤਾਂ ਪਿੰਡ ਗਈ ਹੋਈ ਤੇ ਮੇਰੀ ਮਾਂ ਬਿਮਾਰ ਤੀ। ਮੈਨੂੰ ਤਾਂ ਭੈਣੇ ਜਦੋਂ ਪਤਾ ਲੱਗਿਆ ਸੁਣ ਕੇ ਖੜਿਆ ਨਹੀਂ ਗਿਆ। ਦੱਸ ਤੂੰ ਤਾਂ ਆਪ ਪੀਲੀ ਡੱਡੂ ਵਰਗੀ ਹੋ ਗਈ, ਦੱਸ ਕੀ ਹਾਲ ਕਰ ਲਿਆ।
ਹੋ ਹੋ
ਕੁਛ ਮਾੜਾ ਮੋਟਾ ਪਤਾ ਲੱਗਿਆ ਜੇਠ ਦਾ ਕਿ ਨਹੀਂ?
ਨੀ ਭੈਣੇ, ਸਾਰੇ ਫਿਰ ਗਏ, ਸਾਰੀਆਂ ਰਿਸ਼ਤੇਦਾਰੀਆਂ 'ਚ ਦੇਖ ਲਿਆ, ਉਰਾਂ ਪਰਾਂ ਸਾਰੇ ਡੇਰਿਆਂ 'ਚ, ਆ ਕੀ ਹੈ ਗੁਰਦੁਆਰਿਆਂ 'ਚ, ਸਾਰੇ ਫਿਰੇ ਭੈਣੇ, ਕਿਤੇ ਨਹੀਂ ਥਿਆ। ਮਾਤੜ ਤਾਂ ਆਪ ਮੰਜੇ ਨਾਲ ਲੱਗ ਗਈ, ਤੈਨੂੰ ਪਤਾ ਹੀ ਹੈ, ਮੈਂ ਵੀ ਤਾਂ ਉਸੇ ਨਾਲ ਤੀ, ਚਾਹੇ ਚੰਗਾ ਤੀ ਚਾਹੇ ਮਾੜਾ ਤੀ।
ਚੱਲ ਕੋਈ ਨਾ ਭੈਣੇ, ਰੋ ਨਾ ਤੂੰ, ਤੇਰੀ ਤਾਂ ਪਹਿਲੀ ਸਿਹਤ ਵਿਗੜੀ ਪਈ ਆ, ਤੂੰ ਹੁਣ ਲੋੜ ਨਾ ਪਾ ਦਿਮਾਗ ਤੇ। ਮੈਂ ਤਾਂ ਤੈਨੂੰ ਐਂ ਕਹਿੰਦੀ ਤੀ, ਨੀ ਨਹਿਰ ਨੂਰ ਦੇਖ ਲੈਂਦੇ ਕੋਈ ਸੂਆ ਸੱਪਾ ਖੂਹ ਟੋਬਾ, ਬੰਦਾ ਨਰਕ ਚ ਜਾ ਡਿੱਗਦਾ।
ਲੋਟ ਤਾਂ ਪੈ ਗਿਆ ਮਿੰਦੋ। ਹਾਏ ਨਾ ਨੀ ਮਿੰਦੋ, ਆਏ ਨਾ ਕਹੇ, ਆਏ ਨਾ ਕਹੇ।
ਕਹੇ ਜੀਆਂ ਗੱਲਾਂ ਕਰਦੀਆਂ ਪੜੀਏ ਤੂੰ, ਅਹ, ਦੁੱਖ ਵੰਡਾਉਣ ਆਈ ਹੈ ਕਿ ਵਧਾਉਣ ਆਈ ਹੈਗੀ?
ਨਹੀਂ ਨਹੀਂ ਵੀਰੋ, ਮੈਂ ਤਾਂ ਐਂ ਕਹਿੰਦੀ ਆ, ਗੁੱਸੇ ਦਾ ਮਾਰਾ ਬੰਦੇ ਦਾ ਪਤਾ ਨਹੀਂ ਲੱਗਦਾ, ਨਰਕ ਚ ਜਾ ਡਿੱਗਦਾ।
ਅਸੀਂ ਤਾਂ ਕੁਛ ਕਿਹਾ ਵੀ ਨਹੀਂ ਗੁੱਸੇ ਨੂੰ ਉਹਨੂੰ, ਤੈਨੂੰ ਪਤਾ ਹੀ ਹੈ, ਮੈਂ ਤਾਂ ਡਰ ਕੇ ਟਾਈਮ ਕੱਢ ਦਿੱਤੀ ਉਹ ਤੋਂ।
ਸੜੀ ਹੋਈ ਗੱਲ।
ਆ ਸੁੱਖ ਦੇ ਦਿਨ ਆਏ ਤੇ ਮਸਾਂ ਹੁਣ ਪਿਛਲੀ ਉਮਰੇ ਆ ਮਾਰ ਲਈ ਉਹਦੇ ਵਿਜੋਗ ਨੇ ਹੁਣ ਮੈਂ।
ਚੱਲ ਅੰਬੋ ਕੋਈ ਨੀ।
ਹਾਂ ਭੈਣੇ, ਤਾਂ ਤੇਰੀ ਗੱਲ ਸੱਚੀ ਆ। ਨੀ ਸੁੰਨ ਸਰਾਏ ਹੋਈ ਪਈ ਆ ਭੈਣੇ ਚਾਰੇ ਪਾਸੇ, ਐ ਸੁੰਨ ਸਰਾਏ। ਨਹੀਂ ਗੇੜਾ ਦਿੰਦਾ ਉੱਧਰ, ਗੇੜਾ ਦਿੰਦਾ ਉੱਧਰ, ਚਾਹੇ ਲੜਦਾ ਭਿੜਦਾ ਹੀ ਤੀ, ਮੂੰਹ ਮੱਥੇ ਲੱਗਦਾ ਤੀ ਭੈਣੇ, ਹਨਾ?
ਆਏ ਆ ਮਿੰਦੋ, ਬੰਦੇ ਬਿਨਾਂ ਤੈਨੂੰ ਪਤਾ ਤੀਵੀਂ ਦੀ ਕੀ ਕਦਰ ਹੈ, ਬੰਦੇ ਨਾਲ ਤੀਵੀਂ ਲੱਖ ਦੀ ਹੈ, ਨਹੀਂ ਕੱਖ ਦੀ ਵੀ ਨਹੀਂ।
ਇਹ ਤਾਂ ਹੈ ਭੈਣੇ, ਇਹ ਤਾਂ ਹੈ ਭੈਣੇ, ਸੱਚੀ ਗੱਲ ਆ।
ਜਿਉਂਦਾ ਰਹੇ ਮੇਰਾ ਪੁੱਤ ਰਹਿੰਦੀ ਦੁਨੀਆ ਤਾਈਂ, ਪਰ ਮੇਰੀ ਤਾਂ ਗੁਰ ਗੁਰਬਤ ਉਸੇ ਨਾਲ ਤੀ, ਕਦੇ ਲੜਦਾ ਵੀ ਤੀ, ਕਦੇ ਮੇਰੀ ਸੁਣਦਾ ਵੀ ਤੀ।
ਕੋਈ ਨਾ ਭੈਣੇ, ਆ ਜਾਊਗਾ, ਐਡੇ ਕਿਹੜਾ ਤਾਂ ਰੱਬ ਦੇ ਮਾਂ ਮਾਰੇ ਨੇ, ਆਜੂ ਛੇਤੀ ਆਜੂ, ਕੋਈ ਨਹੀਂ।
ਹੁਣ ਨਹੀਂ ਆਉਂਦਾ ਮਿੰਦੋ, ਕਿੰਨੇ ਦਿਨ ਹੋ ਗਏ ਮਾਰਦਿਆਂ ਨੂੰ।
ਓਹੋ ਭੈਣੇ, ਤੂੰ ਕਿਉਂ ਦਿਲ ਸੱਟਦੀ ਆ? ਆਜੂ ਕੋਈ ਨਾ, ਕਿਤੇ ਨਹੀਂ ਜਾਂਦਾ ਹੈਗਾ ਮੇਰਾ ਜੇਠ, ਕਿਤੇ ਨਹੀਂ ਜਾਂਦਾ, ਤੂੰ ਦੇਖੀ ਆਜੂਗਾ, ਚੁੱਪ ਕਰ ਜਾ ਤੂੰ, ਰੋ ਨਾ।
ਕੋਈ ਨੀ ਅੰਬੋ, ਰੋ ਨਾ ਤੂੰ, ਮਨ ਹੌਲਾ ਨਾ ਕਰ, ਆਊਗਾ ਬਾਬਾ ਲਜਿੰਦਰ ਭਾਲਦਾ ਫਿਰਦਾ ਆਊਗਾ, ਲੱਭ ਕੇ ਲਿਆਊਗਾ ਆਪੇ।
ਹੋਰ ਕੋਈ ਨਹੀਂ।
ਨਾ ਮਿੰਦੋ, ਮੈਂ ਤਾਂ ਸਾਰੇ ਦੇਖ ਲਿਆ ਸੀ ਤਾਂ ਪੱਤਾ ਪੱਤਾ ਜਾਣਦਾ ਕਿਤੇ ਵੀ, ਇੰਨੇ ਦਿਨ ਤੱਕ ਕਿਤੇ ਰਹਿੰਦਾ ਵੀ ਨਹੀਂ ਤੀ।
ਹੋਰ ਉਹ ਤਾਂ ਕਿਤੇ ਰਾਤ ਨਹੀਂ ਤੀ ਕੱਟਦਾ ਰਿਸ਼ਤੇਦਾਰੀ 'ਚ।
ਆਊਗਾ।
ਚੱਲ ਕੋਈ ਨਹੀਂ, ਪਤਾ ਨਹੀਂ ਚੰਦਰੇ ਦੇ ਕੀ ਦਿਮਾਗ ਚ ਆਈ ਹੈ, ਘਰੋਂ ਪੈਰ ਪੱਟ ਲਿਆ। ਉਸ ਗੱਲ ਵਾਂਗੂ ਭੈਣੇ ਫਿਰ ਘਰੋਂ ਪੈਰ ਬੰਦਾ ਇੱਕ ਵਾਰ ਪੱਟ ਲੇ, ਮੁੜ ਕੇ ਮੋੜਾ ਪਾਉਣਾ ਔਖਾ ਹੋ ਜਾਂਦਾ, ਬੰਦਾ ਕਿਹੜਾ ਮੂੰਹ ਲੈ ਕੇ ਬੜੇ।
ਦੰਦ ਕਲਾ ਲੈ ਕੇ ਬਹਿ ਗਈ ਭੈਣ ਮੇਰੇ ਬੰਦੇ ਨੂੰ, ਦੰਦ ਕਲਾ ਲੈ ਕੇ ਬਹਿ ਗਈ।
ਹਾਂ
ਜੀਓ ਜੀ ਐਂ ਕਰਦਾ, ਇਹ ਐਂ ਕਰਦਾ, ਇਹ ਐਂ ਕਰਦਾ, ਤੀਵੀਆਂ ਨੇ ਟੇਕਣ ਨਹੀਂ ਦਿੱਤਾ ਜਿੰਨਾ ਚਿਰ ਪਿੰਡ ਚੋਂ ਨਹੀਂ ਨਿਕਲਿਆ।
ਹੋਰ ਆਂਢ ਗੁਆਂਢ ਵਾਲੀਆਂ ਨੇ ਨਹੀਂ ਟਿਕਣ ਦਿੱਤਾ ਅੰਬੋ। ਹੋਰ ਹੁਣ ਹਟਦੀਆਂ ਤਾਂ ਹੈ ਨਹੀਂ ਬੈਬਤਾ ਕਰਨ, ਹਜੇ ਵੀ ਨਹੀਂ ਹਟਦੀਆਂ।
ਦੱਸ ਉਹਦੀ ਆਦਤ ਦੀ ਚੰਦਰੇ ਦੀ ਮਖੌਲ ਕਰਨ ਦੀ, ਦੂਜੇ ਪਾਸੇ ਗੱਲਾਂ ਲੈ ਜਾਂਦੀਆਂ ਤੀਆਂ।
ਨਾ ਭੈਣੇ, ਤੇਰੇ ਸਾਹਮਣੇ ਕਦੇ ਅਸੀਂ ਤਾਂ ਚੰਗੀ ਮਾੜੀ ਕਹੀ ਨਹੀਂ, ਮੇਰਾ ਤਾਂ ਨਾ ਭੋਰਾ ਸੁਭਾਅ ਨਹੀਂ ਇਹੋ ਜਿਹਾ ਹੈਗਾ। ਤੇਰੇ ਸਾਹਮਣੇ ਹੱਸ ਕੇ ਬੋਲਦੇ ਤੇ ਜਦੋਂ ਵੀ ਮਿਲਦੇ ਤੇ ਉਹ ਮਖੌਲ ਕਰਨ ਲੱਗ ਜਾਂਦਾ ਤੀ।
ਹਾਂ ਹਾਂ ਹੋਰ ਹੋਰ ਕਾਹਨੂੰ, ਹੋਰ ਸਹੀ ਗੱਲ ਐ, ਕਾਹਨੂੰ ਕਰਦੀਆਂ ਤੇ ਮਜ਼ਾਕ ਚਲੇ ਤੇ ਨੂਣ ਪਾਉਣ ਵਾਲੀਆਂ।
ਨਾਲੇ ਮੈਨੂੰ ਤਾਂ ਗਰੀਬ ਦਾ ਹਮਦਰਦੀ ਤੀ, ਜੋ ਕਿ ਮਾੜਾ ਜਿਹਾ ਚੀਜ਼ ਨੂੰ ਕਹਿੰਦਾ ਉਹਦੀ ਦਵਾ ਕੇ ਲਿਆਉਂਦਾ, ਲੈ ਮੈਂ ਦਵਾ ਦਿੰਦਾ। ਨਹੀਂ ਆਪ ਦੇ ਖਾਤਿਆਂ ਚੋਂ ਹੀ ਉਹੀ ਗੱਲ ਹੈ ਕਿ ਪੈਸੇ ਲੋਕਾਂ ਨੂੰ ਲਟਾਤੇ, ਚੀਜ਼ਾਂ ਲਟਾਤੀਆਂ।
ਹਾਂ ਭੈਣੇ, ਤਾਂ ਤੇਰੀ ਗੱਲ ਸੋਹਣੀ ਹੈ।
ਜੀਓ ਜੀ ਨੂੰ ਮੂਹਰੇ ਹੋ ਕੇ ਚੱਲ ਮੈਂ ਦਵਾ ਦੂੰ ਫਲਾਣੀ ਚੀਜ਼, ਮੈਂ ਦਵਾ ਦੂੰ ਫਲਾਣੀ ਚੀਜ਼।
ਦਿਲ ਦਾ ਮਾੜਾ ਨਹੀਂ, ਦਿਲ ਦਾ ਮਾੜਾ ਨਹੀਂ ਭੈਣੇ, ਕੋਈ ਨਾ ਪਰਮਾਤਮਾ ਉਹਨੂੰ ਘਰੇ ਲੈ ਕੇ ਆਊ, ਤੂੰ ਦੇਖ ਸਹੀ, ਕੋਈ ਦਿੱਤਾ ਲਿਆ ਮੂਹਰੇ ਆ ਜਾਂਦਾ, ਕਿਸੇ ਗਰੀਬ ਦੀ ਸੀਸ ਲੱਗ ਜਾਂਦੀ ਆ ਭੈਣੇ।
ਆਏ ਅੰਬੋ, ਹੋਰ ਹੋਰ ਤੀਵੀਆਂ ਲੁੱਟ ਕੇ ਹੀ ਖਾ ਗਈਆਂ ਅੰਬੋ ਉਹਨੂੰ ਤਾਂ, ਕਾਹਨੂੰ ਟਿਕਣ ਦਿੰਦੀਆਂ ਤੀ।
ਮੈਂ ਕਹਿੰਦੀ ਹਾਂ ਪੁੱਛਣਾ, ਦੰਦ ਕਲਾ ਪੈ ਗਈ ਮੇਰੇ ਬੰਦੇ ਤੇ।
ਚੱਲ ਕੋਈ ਨੀ ਅੰਬੋ, ਤੂੰ ਕਿਸੇ ਸਾਹਮਣੇ ਰੋਇਆ ਨਾ ਕਰ, ਪਤਾ ਲੈਣ ਘੱਟ ਸਵਾਦ ਲੈਣ ਵੱਧ ਆਉਂਦੀਆਂ ਨੇ। ਚੱਲ ਕੋਈ ਨੀ।
ਨਾ ਨਾ ਵੀਰੋ ਭੈਣੇ, ਸਵਾਦ ਲੈਣ ਕਿਉਂ ਅਗਲੀ ਆਊ ਹੈ? ਚੁੱਲ੍ਹੇ ਤੇ ਚੁੱਲ੍ਹਾ, ਆਸ ਗੁਆਂਢ ਚ ਹਮਦਰਦੀ ਤਾਂ ਹੁੰਦੀ ਹੋਈ ਆ।
ਚੱਲ ਤੈਨੂੰ ਤਾਂ ਮੈਂ ਕਿਹਾ ਵੀ ਨਹੀਂ, ਤੂੰ ਕਾਹਤੋਂ ਆਈ ਕਹਿਨੀ ਹੈਗੀ।
ਚੱਲ ਕੋਈ ਨਹੀਂ ਮਿੰਦੋ, ਜਿਹੀ ਜਿਹੀ ਮੇਰੀ ਕਿਸਮਤ ਲਿਖੀ ਹੋਊ ਬਣ ਜੂਗੀ।
ਨਾ ਭੈਣੇ, ਆਏ ਨਾ ਕਹਿ, ਕਿਉਂ ਬਣ ਜੂ? ਸੁੱਖ ਨਾਲ ਮੇਰਾ ਜੇਠ ਘਰੇ ਆਊ, ਕੋਈ ਨਾ ਰਾਜੀ ਖੁਸ਼ੀ ਹੋਵੇ ਜਿੱਥੇ ਹੋਵੇ, ਪਰਮਾਤਮਾ ਦਾ ਨਾਮ ਲੈ।
ਅ- ਚੱਲ ਚੰਗਾ ਭੈਣੇ, ਬਾਗ ਜਾ ਤੂੰ, ਅੰਬੋ ਨੇ ਆਰਾਮ ਕਰਨਾ ਗਾ, ਨਾਲ ਮੈਂ ਚਾਹ ਦੀ ਘੁੱਟ ਬਣਾ ਦਾਂ, ਜੇ ਤੈਂ ਪੀਣੀ ਆ ਤਾਂ ਦੱਸ ਦੇ, ਬਣਾ ਦਾਂ।
ਨਾ ਨਾ ਭੈਣੇ, ਮੈਂ ਤਾਂ ਪੀ ਕੇ ਆਈ ਤੀ, ਮੈਂ ਕਿਹਾ ਮਾੜਾ ਜਿਹਾ ਪਤਾ ਲਿਆਵਾਂ, ਮੈਨੂੰ ਤਾਂ ਪਤਾ ਲੱਗਿਆ ਸੀ।
ਚੱਲ ਆਏ ਆ ਨਾ, ਡਾਕਟਰ ਨੇ ਆਖਿਆ ਵੀ ਬਾਹਲਾ ਬੋਲਣਾ ਨਹੀਂ ਹੈਗਾ ਅੰਬੋ ਨੇ, ਤੇ ਤੂੰ ਹੁਣ ਵਗ ਜਾ, ਫੇਰ ਆ ਜੀ ਕੋਈ।
ਅੱਛਾ ਚੱਲ ਠੀਕ ਆ, ਚੰਗਾ ਭੈਣੇ, ਆਰਾਮ ਕਰ ਚੰਗਾ, ਲੋੜ ਨਾ ਪਾਈ ਦਿਮਾਗ ਤੇ, ਮਹਾਰਾਜ ਦਾ ਨਾਮ ਲੈ, ਆਜੂ।
ਕੋਈ ਨੀ। ਨਹੀਂ
ਚੰਗਾ ਚੰਗਾ।
ਹੋ ਹੋ ਲੋੜ ਤਾਂ ਪੈ ਗਿਆ।
ਵਗ ਜਾ। ਲੋੜ ਆ ਦੇਖ ਲੈ, ਲੋੜ ਪਾਉਣ ਤਾਂ ਤੁਸੀਂ ਆਉਣੀ ਹੋਗੀਆਂ, ਸਵਾਦ ਲੈਣ ਆ ਜਾਂਦੀਆਂ ਨੇ ਕਦੇ ਕੋਈ ਕਦੇ ਕੋਈ। ਭਾਈ ਅੰਬੋ, ਐਵੇਂ ਤੂੰ ਇਹਨਾਂ ਦੀਆਂ ਗੱਲਾਂ 'ਚ ਨਾ ਗੌਰ ਕਰਿਆ ਕਰ, ਆ ਜਾਊਗਾ ਬਾਬਾ। ਇਹ ਤਾਂ ਉਹੀ ਕਰਦੀਆਂ ਨੇ ਇੱਕ ਤੇ ਤਾਂ
ਇਹੀ ਖਾ ਗਈਆਂ, ਇਹੀ ਸਾਰਾ ਘਰ ਲੁੱਟ ਕੇ ਖਾ ਗਈਆਂ ਮੇਰੇ ਬੰਦੇ ਦਾ।
ਪਤੀ ਆ ਅੰਬੋ ਤਾਂ।
ਨਾਲੇ ਮਾੜਾ ਵਜਾਤਾ ਉਹ, ਨਾਲੇ ਉਹਨੂੰ ਖਾ ਗਈਆਂ ਲੁੱਟ ਕੇ।
ਚੱਲ ਕੋਈ ਨੀ ਅੰਬੋ, ਤੂੰ ਰੋ ਨਾ, ਮਨ ਹੌਲਾ ਨਾ ਕਰ, ਜਿੰਦਰ ਆਪੇ ਭਾਲ ਕੇ ਲਿਆਊਗਾ।
ਐਡੀ ਸੋਹਣੀ ਟੇਚੀ ਤੀਗੀ, ਪਤਾ ਨਹੀਂ ਕੀ ਕਿਸੇ ਦੀ ਕਾਲੇ ਮੂੰਹ ਵਾਲੇ ਦੀ ਨਜ਼ਰੇ ਲੱਗ ਗਈ ਬੈਠੀ ਬੇੜੀ ਵਾਲੇ ਦੀ। ਚੱਲ ਕੋਈ ਨਾ, ਝਾੜ ਝੂੜ ਕੇ ਕਿਰਾ ਸਾਫ਼ ਕਰ ਲਾਂਗੇ।
ਪੈਸਾ ਟਕਾ ਦਾ ਹੋ ਗਿਆ। ਇਹ ਕੀ ਕਰੀਆਂ ਨਹੀਂ
ਤੈਨੂੰ ਕੀ ਲੱਗਦਾ?
ਹੈ?
ਤੈਨੂੰ ਕੀ ਲੱਗਦਾ?
ਇਹ ਐਡਾ ਟੇਚੀ ਕੀ ਕਰਨਾ ਹੈ?
ਕੱਪੜੇ ਪਾਉਂਗੀ ਆਪਦੇ ਮੈਂ, ਹੋਰ ਕੀ ਕਰਨਾ?
ਲੈ ਹਾਏ ਦੇਖ ਮੇਰੇ ਸਾਲੇ ਦਾ ਕਹਿੰਦਾ ਡੇਢ ਦੀ ਬੱਸੀ ਢਾਈ ਫਾਟਕ ਤੇ, ਮੈਨੂੰ ਤਾਂ ਇਹੀ ਲੋਟ ਆਊ ਫਿਰ। ਐਡਾ ਜਗਾੜ ਤੂੰ ਕੀ ਕਰਾਉਣਾ ਉੱਥੇ?
ਹਾਂ
ਤੂੰ ਨਾ ਚੱਕੀ, ਮੈਂ ਚੱਕ ਲੂੰ, ਹੱਥ ਸਹੀ ਸਲਾਮਤ ਹੈਗੇ ਨੇ ਮੇਰੇ।
ਨਹੀਂ ਚੱਕਦਾ ਚਾਹੇ ਤੂੰ ਹੀ ਨਹੀਂ, ਹੁਣ ਮੈਂ ਥੋੜੂ ਚੱਕੂਗਾ, ਫੇਰ ਵੀ ਜ਼ਿਆਦਾ ਡਬਲ ਹੈ ਜੀ ਕੰਮ। ਕੱਲੀ ਟੇਚ ਆਹ ਚੱਕ ਲਓ ਬੈਗ ਜਾ, ਵਧੀਆ ਰਹੋਗੇ। ਦੋ ਕੱਪੜੇ ਪਾ ਲਓ, ਮੇਰੀਆਂ ਪੈਂਟਾਂ ਬੁਰਸ਼ਟਾਂ ਵਿੱਚ ਹੀ ਇਹ ਚ ਪਾ ਲਓ।
ਤਿੰਨ ਚਾਰ ਤਾਂ ਜਿੰਨਾ ਹੋ ਗਈਆਂ, ਦੋ ਤਿੰਨ ਲੋਰਾਂ ਲੋਰਾਂ ਟੀ-ਸ਼ਰਟਾਂ ਹੋ ਗਈਆਂ, ਚਾਰ ਪੰਜ ਸੂਟ ਨੇਗੇ, ਇਹ ਚ ਪੈ ਜਾਣਗੇ ਤੇ ਇੱਕ ਸੂਟ ਨਹੀਂ ਪੈਂਦਾ ਇਹ ਚ।
ਇਹਦਾ ਬਾਲਾ ਵੱਡਾ ਕਰ ਲਿਆ ਕਵਰ ਕਾਉਂਦਾ ਜਾ।
ਪਰ ਤੇਰੇ ਕੀ ਦਰਦ ਹੁੰਦਾ? ਦੌਰਾ ਪੈਂਦਾ ਤੇਰੇ?
ਅੱਛਾ
ਡਬਲ ਕਰ ਲਿਆ ਨਾਲੇ ਹੋਰ ਕਰ ਲਿਆ, ਹੱਦ ਹੋਈ ਪਈ ਹੈਗੀ।
ਐਂ ਕਰ ਫਿਰ, ਮੇਰੇ ਕੱਪੜੇ ਵੀ ਇਹ 'ਚ ਹੀ ਪਾ ਲੈ।
ਵਾਹ ਵੇ ਤੇਰੇ ਆ ਸੜੇ ਹੋਏ ਕੱਪੜੇ ਪਾਉਂਗੀ ਤੇਰੇ ਮੈਂ ਇਹ ਚ। ਆਪਦੇ ਝੋਲੇ ਚ ਪਾ ਲੈ ਅੱਡ,
ਇਹ ਕਾਹਨੂੰ ਅੱਡ ਹੋਰ ਪਏ ਨੇਗੇ, ਉਹ ਪਾ ਨਵੇਂ।
ਆਪਦੇ ਬੈਗ ਚ ਅੱਡ ਪਾ ਲੈ, ਮੈਂ ਨਹੀਂ ਮੇਰੇ ਕੱਪੜਿਆਂ ਦੇ ਵਿੱਚ ਤੇਰੇ ਕੱਪੜੇ ਰਲਣ ਦਿੰਦੀ।
ਲੈ
ਹਾਂ, ਮੁਸ਼ਕ ਤਾਂ ਮਾਰਦੀ ਇਹਨਾਂ ਚੋਂ।
ਓਏ ਗੱਲ ਤਾਂ ਸੁਣ ਲੈ, ਮੇਰੀ ਤਾਂ ਇੱਕ ਪੈਂਟ ਸ਼ਰਟ ਹੈ, ਬਾਕੀ ਤਾਂ ਮੈਂ ਉੱਥੋਂ ਹੀ ਲਊਂਗਾ। ਕੋਟ ਕੂਟ ਜੇ ਸਾਰੇ ਲੈਤੇ ਪਏ ਨੇ ਰੈਡੀਮੇਡ, ਮੈਂ ਤਾਂ ਪਾ ਕੇ ਐਂ ਕਰਕੇ ਫੋਟੋ ਹੀ ਖਿਚਾਉਣੀ ਤੇਰੇ ਨਾਲ।
ਕੋਈ ਨਾ, ਫਿਰ ਲਫਾਫੇ 'ਚ ਪਾ ਕੇ ਲੈ ਜਾ, ਹੱਥ 'ਚ ਫੜ ਲਈ। ਹਾਂ, ਮੈਥੋਂ ਨੀ ਚੱਕਿਆ ਜਾਂਦਾ ਕਿਸੇ ਦਾ ਵਜਨ, ਮੈਂ ਨਹੀਂ ਚੱਕਦੀ ਚੁੱਕਦੀ ਫਾਲਤੂ ਦੇ ਕੱਪੜੇ, ਮੈਂ ਤਾਂ ਆਪਦੇ ਆਪਦੇ ਲੈ ਕੇ ਜਾਊਂਗੀ।
ਇਹ ਕੀ ਗੱਲ ਬਣੀ ਫਿਰ? ਨਾਲੇ ਤਾਂ ਮੇਰੇ ਨਾਲ ਜਾਏਗੀ ਇਹ ਤੇਰੇ ਨੂੰ, ਫਿਰ ਇਹਨੂੰ ਲੈ ਕੇ ਨਹੀਂ ਜਾਣਾ ਫਿਰ ਇਹ।
ਖਰਚਾ ਤਾਂ ਅੱਧਾ ਆਪਦਾ ਮੈਂ ਆਪ ਕਰੂੰਗੀ, ਤੂੰ ਨਹੀਂ ਮੇਰੇ ਤੇ ਪੈਸੇ ਲਾਉਂਦਾ ਹੈਗਾ।
ਹਾਂ ਹਾਂ ਫਿਰ ਕੱਪੜੇ 'ਚ ਅੱਧੇ ਤੇਰੇ ਅੱਧੇ ਮੇਰੇ, ਪੈਸੇ ਅੱਧੇ ਤੇਰੇ ਅੱਧੇ ਮੇਰੇ।
ਹਾਂ, ਟੈਚੀ ਟੈਚੀ ਇਹ ਮੇਰੀ ਹੈ, ਮੇਰੀ ਹੈ, ਨਾ ਕਿ ਤੇਰੇ ਪੈਸੇ ਦੀ ਆਈ ਹੋਈ ਹੈ ਇਹ, ਸਮਝ ਗਿਆ ਕਿ ਦੁਬਾਰੇ ਸਮਝਾਵਾਂ?
ਇਹਦਾ ਹੁਣ ਅੱਡ ਹੋਣ ਵਾਲੀਆਂ ਗੱਲਾਂ ਕਰਦੇ ਹੋ ਜੀ।
ਹਾਂ, ਕੱਲ ਨੂੰ ਤੂੰ ਡੈਰੀ ਲਾ ਲੈ, ਪਤਾ ਲੱਗ ਜੂ ਵੀ ਕਿੰਨੇ ਪੈਸੇ ਤੇਰੇ ਲੱਗੇ ਕਿੰਨੇ ਮੇਰੇ ਲੱਗੇ।
ਇਹੋ ਜਿਹਾ ਘਟੀਆ ਕੰਮ ਨਾ ਤਾਂ ਜ਼ਿੰਦਗੀ 'ਚ ਕਦੇ ਕਰਨਾ, ਦਸ ਵੀਹ ਰੁਪਈਆਂ ਪਿੱਛੇ ਨਾ ਮੈਂ ਕਦੇ ਕਰਿਆ।
ਹੂੰ ਹਾਂ, ਪਿੱਛੂ ਤਾਂ ਪੈ ਰਹੇ ਨੇ ਬਿੰਦਕ ਮਗਰੋਂ ਕਹੇ ਨਾ ਅੱਧੇ ਪੈਸੇ ਲਾਈ ਅੱਧੇ ਪੈਸੇ ਲਾਈ, ਉਦੋਂ ਦੀ ਨਾ ਜਦੋਂ ਘੁੱਗੀ ਮਾਰ ਕੇ ਆਇਆ ਤੀ।
ਹਾਂ ਮੈਂ ਤਾਂ ਐਂ ਕਹਿੰਦਾ ਪੱਕਾ ਵਿਆਹ ਕਰਾ ਲੈ, ਪੱਕਾ ਵਿਆਹ ਕਰਾ ਲੈ, ਪੱਕਾ ਵਿਆਹ ਕਰਾ ਲੈ।
ਹਾਂ, ਆ ਕਰਾਊ ਮੇਰਾ ਪੱਕਾ ਵਿਆਹ ਤੇਰੇ ਨਾਲ, ਤੇਰੇ ਨਾਲ ਵਿਆਹ ਬੂਥੀ ਹੈਗੀ ਐ, ਕਰਾ ਲੈ ਇਹਦੇ ਨਾਲ ਮਕਲਾਵੇ ਡੋਲੇ।
ਹਾਂ ਹਾਂ ਉਹਦਾ ਜਰਕ ਦੇਣੇ ਕਰਤੇ ਨਾਲ ਸਾਈਨ ਉੱਥੇ, ਉਦੋਂ ਦੇਖਦੀ ਬੂਥੀਆਂ।
ਬੇ ਮੇਰੀ ਮਜਬੂਰੀ ਤੀ, ਫਸੀ ਹੋਈ ਤੀ ਮੈਂ, ਤੇਰੇ ਵਰਗੇ ਤਾਂ ਮੈਂ ਦੇੜੀ ਨਾ ਚੜਨ ਦੇਵਾਂ।
ਹਾਂ
ਹਾਂ, ਕਿੱਧਰ ਫਿਰਦਾ ਤੂੰ ਆਪਦੇ ਆਪ ਨੂੰ ਕਹਾਉਂਦਾ?
ਮੇਰੀ ਗੱਲ ਸੁਣੋ ਜੀ, ਦੋ ਮੇਰੀਆਂ ਪੈਂਟਾਂ ਸ਼ਰਟਾਂ ਨੇ, ਕਿਰਪਾ ਕਰਕੇ ਉਹ ਇਹਦੇ 'ਚ ਪਾਓ, ਠੀਕ ਹੈ? ਬਾਕੀ ਸਮਾਨ ਮੇਰਾ ਸਾਰਾ ਲਿਆ ਪਿਆ, ਮੈਂ ਉੱਥੇ ਹੀ ਪਾਉਂਗਾ ਟਾਈਮ ਤੇ।
ਐਂ ਕਰ, ਮੈਨੂੰ ਤੇਰੀਆਂ ਪੈਂਟਾਂ ਸ਼ਰਟਾਂ ਲਿਆ ਕੇ ਦੇ, ਧਰ ਕੇ ਵਿਹੜੇ ਦੇ ਵਿਚਾਲੇ ਮੈਂ ਅੱਗ ਲਾਉਂ ਉਹਨਾਂ ਨੂੰ।
ਹਾਂ
ਹਾਂ,
ਸੁੱਖੀ ਸੰਦੀ ਅੱਗ ਲਾਉਣੀ ਹੈ ਮੇਰੇ ਸਾਲਕੜੇ ਦਾ, ਸੁੱਖੀ ਸਾਖੀ ਸੁੱਖੀ ਸੰਦੀ ਅੱਗ ਲਾਉਣੀ ਹੈਗੀ। ਹਾਂ
ਅੱਗ ਤਾਂ ਤੇਰੇ ਊਂ ਵੀ ਲੱਗੀ ਪਈ ਆ ਮੈਨੂੰ ਦੇਖ ਦੇਖ ਕੇ।
ਹਾਂ
ਹਾਂ, ਬੇਈਮਾਨ ਪਲੇਗ ਤੇ ਜਾਣਾ।
ਮੇਰੇ ਕਿਉਂ ਲੱਗਣੀ ਅੱਗ ਸੁੱਖੀ ਜਾਂਦੀ? ਮੈਂ ਤਾਂ ਮਸਾਂ ਦਾ ਘਰ ਵਾਲੀ ਜੁੜੀ ਆ ਮੈਨੂੰ।
ਹਾਂ
ਮੈਂ ਤਾਂ ਫੁੱਲਿਆ ਨਹੀਂ ਸਮਾਉਂਦਾ, ਅੱਗ ਤਾਂ ਤੇਰੇ ਊਂ ਹੀ ਲੱਗੀ ਪਈ ਆ, ਮੈਂ ਤਾਂ ਫੁੱਲਿਆ ਨਹੀਂ ਸਮਾਉਂਦਾ। ਤੂੰ ਅੱਗ ਤੇਰੇ ਇਹ ਗੱਲ ਦੀ ਵੀ ਇਹ ਪੱਕਾ ਵਿਆਹ ਕਹਿੰਦਾ, ਮੈਂ ਤਾਂ ਪੱਕਾ ਕਹਿਣਾ ਕਰਾ ਲੈ।
ਹਾਂ ਹਾਂ, ਕੋਈ ਨਾ, ਮੇਰੇ ਵਾਲੇ ਲਈ ਡੋਲੇ ਪੱਕੇ ਤੈਨੂੰ ਮੈਂ ਦੱਸੂ, ਖੜ ਦੱਸ ਕ ਦਿਨ ਨਾ ਕਿਵੇਂ ਪੱਕੇ ਡੋਲੇ ਕਰਾਇਆ ਕਰਨੇ ਤੈਨੂੰ ਮੈਂ ਹੀ ਦੱਸੂ।
ਆਹ ਦੇਖ ਰੁਪਈਆ ਨਿਰਾ ਰਫੂ ਅੱਧੋ ਅੱਧ ਹੈਂ।
ਹਾਂ, ਕਾਹਨੂੰ ਦੇਖੇ ਨੇ ਕਦੇ ਰੁਪਈਏ? ਨਾ ਲੋੜ ਨਹੀਂ, ਆਪਦੇ ਸਾਂਭ ਕੇ ਰੱਖ ਆਪਦੇ ਲਵੇ, ਪਰਾਂ ਰੱਖ, ਮੇਰੀਆਂ ਅੱਖਾਂ ਤੋਂ ਦੂਰ ਰੱਖ।
ਮੇਰੀ ਤਾਂ ਗੱਲ ਸੁਣ ਲੈ, ਗੱਲ ਤਾਂ ਸੁਣ ਲੈ।
ਕੀ ਸੁਣਾਏਗਾ? ਕੀ ਰਹਿ ਗਿਆ ਸੁਣਾਉਣ ਨੂੰ? ਕੀ ਰਹਿ ਗਿਆ ਐ ਤਾਂ ਦੱਸ ਦੇ।
ਤੀਰਥ ਤੇ ਜਾਂਦੇ ਆ, ਕੋਈ ਲੜਦੇ ਨਹੀਂ ਹੁੰਦੇ ਮੇਰੇ ਸਾਲ ਦਾ। ਪਹਿਲਾਂ ਤੇਰੇ ਇਹ ਕਲੇਸ਼ ਹੈ, ਪਹਿਲਾਂ ਤੂੰ ਕਲੇਸ਼ ਰੱਖਦੀ ਆ ਮੂਹਰੇ।
ਮੈਂ ਤੀਰਥ ਤੇ ਕਿਹੜਾ ਨਹਾਉਣ ਤੀਰਥ ਤੇ ਜਾਨਾ, ਉਹ ਤੇ ਊਂ ਫੋਟੋਆਂ ਫੋਟੋਆਂ ਕਰਾਉਣ ਜਾਨਾ।
ਹਾਂ ਓਏ ਆਹੋ ਫਿਰ ਆਖਰ ਨੂੰ ਜਾਣੇ ਤਾਂ ਪਾਰਟੀ ਦੀਆਂ
ਲੋੜ ਨਹੀਂ ਹੈਗੀ ਤੇਰੀਆਂ ਪਾਰਟੀਆਂ ਦੀ।
ਚੱਲਣੀਆਂ ਵੀਰਾਂ ਉੱਥੇ ਭੈਣ ਮਰਾਗਾ ਖੜ ਕੇ ਐਂ ਛਰ ਛਰ ਕਰਕੇ।
ਜੀ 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 ਕਰਕੇ ਕਦੇ ਉਹ ਦੇਸੀ ਜੀ ਤੋਂ ਵੱਧ ਲਿਆ ਕੇ ਪੀਤੀ ਵੀ ਕਰੇ, ਉਹ ਸੜਿਆ ਜਿਹਾ ਫੜ ਲਿਆ ਹੋਣਾ ਠੇਕੇ ਤੋਂ ਪਊਆ ਜਾ, ਮੂੰਹ ਨਹੀਂ ਸਰਨੀ ਹੁੰਦਾ, ਵਿੱਚ ਗੋਲੀਆਂ ਗੱਪੇ ਸੌ ਕੁਛ ਹੁੰਦਾ ਉਹਨਾਂ ਦੇ।
ਕੋਈ ਕੋਈ ਨਾ ਕੋਈ ਨਾ, ਮੇਰੇ ਸਾਲੇ ਨਾਲ ਬਰਫ ਸਟਿਆ ਸਟਿਆ ਖਾਉਂ ਉੱਥੇ, ਦੇਖਦੀ ਜਾ ਤੂੰ।
ਹੋਰ ਤੇਰੇ ਵਾਸਤੇ ਸਿੱਲੀਆਂ ਲਾ ਰੱਖੀਆਂ ਨੇ ਬਰਫ਼ ਦੀਆਂ, ਮੈਂ ਤਾਂ ਕਹਿੰਦੀ ਤੈਨੂੰ ਰੁੜ ਜਾਣੇ ਨੂੰ ਕੋਈ ਊਂ ਬਰਫ਼ 'ਚ ਛੱਡ ਦੇ ਪਈ ਜੇ ਤੇਰਾ ਜੰਮ ਦੇ ਵਿੱਚੇ ਤੇਰਾ ਪਈ ਜੇ ਪੜਾਕਾ ਮਰ ਜਾਣੇ ਦਾ।
ਹਾਂ ਕੋਈ ਨਾ ਸਿੱਟਦਾ ਕੋਈ ਗੱਲ ਨਹੀਂ। ਮੇਰੀ ਗੱਲ ਸੁਣ, ਮੈਂ ਬੱਸ ਦਾ ਪਤਾ ਕਰਕੇ ਆਉਣਾ, ਫਿਰ ਆਪਾਂ ਤਿਆਰ ਰਹਿ, ਕੱਪੜੇ ਕੁਪੜੇ ਬਦਲ।
ਕੋਈ ਨਾ, ਹਾਂ ਚੱਲ ਤੂੰ ਚੱਲ, ਮੈਂ ਤਿਆਰ ਹੁੰਨੀ ਆ ਹੁੰਨੀ ਆ ਤਿਆਰ ਆ, ਜਾਂ ਤੂੰ ਬੱਸ ਦਾ ਪਤਾ ਕਰਿਆ।
ਇਹ ਕਿਹੜੇ ਹਿਸਾਬ ਨਾਲ ਕਹਿੰਦੀ ਆ ਤੂੰ?
ਨਾ ਉਹ ਕਹਿੰਦੀ ਪਿਆਰ ਨਾਲ ਵੀ ਜਾਂ ਤੂੰ ਬੱਸ ਦਾ ਪਤਾ ਕਰਕੇ ਆ, ਮੈਂ ਇਹਨੇ ਕੱਪੜਾ ਲੀੜਾ ਪਾਉਣੀ ਆ।
ਠੀਕ ਠੀਕ ਆ, ਠੀਕ ਆ।
ਹੈਂ? ਹਾਂ ਕੋਈ ਨਾ ਕੰਜਰਾ, ਜਾਈ ਤੂੰ ਮੇਰੇ ਨਾਲ, ਜੇ ਨਾ ਤੈਨੂੰ ਪਹਾੜ ਤੋਂ ਧੱਕਾ ਦਿੱਤਾ ਨਾ, ਤੂੰ ਵੀ ਕੀ ਯਾਦ ਰੱਖੇਗਾ। ਫੇਰ ਤਾਂ ਮੇਰੀ ਫਾਈਲ ਲੱਗੇ ਜਾਊਗੀ ਬਾਹਰਲੀ। ਮੈਂ ਤਾਂ ਕਦੋਂ ਮੇਰੇ ਘਰ ਵਾਲਾ ਮਰ ਗਿਆ, ਵਿਧਵਾ ਹੋ ਗਈ ਮੈਂ ਤਾਂ, ਨਾਲੇ ਲੱਗੂ ਪੈਲਸਣ। ਮਰ ਜਿਆ, ਮੈਂ ਤਾਂ ਕਹਿੰਦੀ ਰੁੱਝ ਜਾਣਿਆ ਤੂੰ ਇਹ ਜਿਹਾ ਲੰਬੂ ਜਿਹਾ।
ਹੁਣ ਤਾਂ ਅੱਗੇ ਨਾਲ ਫਰਕ ਆ ਅੰਬੋ, ਹਨਾ?
ਹਾਂ, ਹੁਣ ਤਾਂ ਠੀਕ ਲੱਗਦਾ।
ਚਾਹ ਦੀ ਘੁੱਟ ਬਣਾ ਕੇ ਲਿਆਵਾਂ?
ਨਾ ਬਸ ਪੁੱਤ, ਮੈਂ ਨਹੀਂ ਪੀਂਦੀ।
ਹਾਂ ਸੇਵਕ। ਹਾਂ ਹਾਂ, ਬਸ ਦੋ ਘੰਟੇ ਲੱਗਣਗੇ ਬਾਈ, ਦੋ ਘੰਟੇ 'ਚ ਤਾਂ ਮੈਂ ਪਹੁੰਚ ਜੂੰਗਾ। ਹਾਂ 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 ਹਾਂ, ਨਾ ਨਾ, ਮੈਂ ਆ ਜੂ ਕੋਈ ਨਾ ਯਾਰ, ਉੱਥੋਂ ਆਟੋ ਕਰਾ ਕੇ ਆ ਜੂ, ਤਾਂ ਕੀ ਹੈ। ਠੀਕ ਆ, ਚੰਗਾ ਬਾਈ।
ਕਿੱਧਰ ਚੱਲ ਪਿਆ ਤੂੰ?
ਉਹ ਸੇਵਕ ਦੀ ਮੰਮੀ ਵਾਲੀ ਢਿੱਲੀ ਹੋ ਗਈ, ਮੇਰਾ ਮਿੱਤਰ ਨਹੀਂ ਹੈਗਾ ਸੇਵਕ?
ਆਹੋ ਹਾਂ।
ਹਾਂ, ਉਹ ਜੋ ਵਿਚਾਰੀ ਤੇ ਖੂਨ ਖਾਣ ਚੜੂਗਾ ਹੁਣ। ਮੇਰਾ ਵੀ ਉਹ ਨੈਗੇਟਿਵ ਆ, ਉਹਦਾ ਵੀ ਉਹ ਨੈਗੇਟਿਵ ਹੈ, ਮੇਰੇ ਵਾਲਾ ਖੂਨ ਲਊਗਾ ਹੁਣ ਉਹ। ਮਾਂ ਚੱਲ ਕਿਸੇ ਦਾ ਭਲਾ ਹੋ ਜਾਂਦਾ।
ਆਪਦੇ ਘਰੇ ਤਾਂ ਬਿਮਾਰੀ ਡਿੱਗੀ ਤੀ, ਕਿਸੇ ਦੇ ਵੀ ਡਿੱਗ ਪਈ।
ਚੱਲ ਬੇਬੇ, ਕਿਸੇ ਦਾ ਤਾਂ ਭਲਾ ਹੋ ਜੇ, ਆਪਦੇ ਦਾ ਤਾਂ ਪਤਾ ਹੀ ਆ ਹੁਣ ਆਪਾਂ ਨੂੰ। ਹੂੰ ਤੇ ਵੀਰੋ ਤੂੰ ਐ ਕਰੀ, ਜਿੰਦਰ ਨੂੰ ਐ ਕਹਿੰਦੀ ਕਦੇ ਘਰੇ ਕੱਖ ਕੁੱਖ ਪਾ ਲੂਗਾ ਹਨਾ ਦੇਖ ਕੇ।
ਚੱਲ ਕੋਈ ਨਹੀਂ ਪੁੱਤ, ਵਗ ਜਾ ਭਾਈ।
ਹਾਂ, ਆਪਣੇ ਖੇਤ ਖੂਤ ਦਾ ਦੇਖ ਲੂ।
ਕੋਈ ਨਾ ਪਾ ਦੂਗਾ।
ਮੈਨੂੰ ਫਿਰ ਆਇਆ ਬੇਬੇ, ਅੱਜ ਦਾ ਦਿਨ ਤਾਂ ਮੈਂ ਜਾ ਕੇ ਖਾਊਂ ਪੀਊਂਗਾ, ਕੱਲ ਨੂੰ ਮੇਰਾ ਖੂਨ ਕੱਢ ਲੈਣਗੇ ਉਹ।
ਕੋਈ ਮੈਂ ਦੇਖ ਕੇ ਕਢਾਈ ਵੀਰ, ਆਪਾਂ ਤਾਂ ਪਹਿਲੇ ਰੱਬ ਦੇ ਮਾਰੇ ਪਿਆ।
ਨਾ ਮੈਂ ਤਾਂ ਘੱਟ ਹੀ ਕਢਾਊਂਗਾ, ਚੱਲ ਜਿੰਨੇ ਕੁ ਬਿਨਾਂ ਸਰਦੀ ਨਹੀਂ ਉਹਨਾਂ ਕੁ ਤਾਂ ਫਿਰ ਕਢਾਉਣਾ ਪਊਗਾ।
ਚੱਲ ਕੋਈ ਨਹੀਂ, ਚੰਗਾ।
ਹੈਂ, ਉਹਦੀ ਵਿਚਾਰੀ ਦੀ ਜਾਨ ਬਚ ਜੂ ਇੰਨੇ ਕੁ ਨਾਲ ਹਨਾ।
ਹਾਂ
ਹਾਂ, ਉਹਨੂੰ ਕਹਿੰਦੇ ਹੈ ਵੀਰ।
ਆਹ ਉਹ ਆਇਆ ਹਸਪੀਟਲ ਵਾਲਾ ਤਾਂ ਕੰਮ ਹੈ ਨਹੀਂ ਤੇਰਾ ਸੰਦੀਪ।
ਹੈਂ। ਉਹ ਫ- ਫਿਰ ਇੰਨਾ ਕੁ ਤਾਂ ਹੁਣ ਕੱਪੜਾ ਲੀੜਾ ਪਾਉਣਾ ਹੀ ਪੈਂਦਾ ਬਾਹਰ ਅੰਦਰ ਜਾਂਦੇ ਨੂੰ, ਤਾਂ ਉਹੀ ਕਮਲੀਆਂ ਗੱਲਾਂ ਕਰੀ ਜਾਂਦੀ ਆ।
ਅੱਛਾ,
ਕੋਈ ਨਹੀਂ, ਕੋਈ ਨਹੀਂ ਪੁੱਤ, ਪਾ ਲੈ, ਜਾਣਾ ਹੀ ਹੈ ਕੋਲ।
ਬੇਬੇ, ਮੈਂ ਪੰਦਰਾਂ ਕੁ ਹਜ਼ਾਰ ਰੁਪਏ ਲੈ ਗਿਆ ਤੈਨੂੰ ਮਾਰੀ ਚੋਂ, ਚੰਗਾ ਉੱਥੇ ਲੋੜ ਪੈ, ਹਾਂ ਉਹ ਉੱਥੇ ਲੋੜ ਪੈ ਜਾਂਦੀ ਹੈ ਨਾ, ਉੱਥੇ ਹੁਣ ਪੈਸਾ ਟਕਾ ਤਾਂ ਲਵੇ ਚਾਹੀਦੀ ਹੈ, ਖਾਲੀ ਹੱਥ ਕਿਵੇਂ ਜਾਊਂਗਾ ਮੈਂ ਹੁਣ।
ਹੂੰ। ਪੰਦਰਾਂ ਹਜ਼ਾਰ ਤੂੰ ਕਰਨਾ? ਚੱਲ ਚੰਗਾ ਪੁੱਤ, ਕੋਈ ਨਹੀਂ, ਬੰਦਾ ਬੰਦੇ ਦੀ ਦਾਰੂ ਹੁੰਦਾ।
ਹਾਂ ਹਾਂ ਹਾਂ, ਹੋ ਸਕਦਾ ਮੈਂ ਪਰਸੋਂ ਤੱਕ ਆਵਾਂ, ਚੰਗਾ।
ਕੋਈ ਨਹੀਂ ਲੈ, ਕੋਈ ਨਹੀਂ,
ਕੱਲ ਨੂੰ ਤਾਂ ਫਿਰ ਖੂਨ ਕੱਢਣਗੇ, ਅੱਜ ਮੈਨੂੰ ਖਵਾਉਣਗੇ ਪਿਆਉਣਗੇ।
ਠੀਕ ਹੈ, ਕੋਈ ਨਹੀਂ।
ਹਾਂ,
ਫਿਰ ਘਰੇ ਦਵਾਈ ਬੂਟੀ ਦਾ ਵੀ।
ਦਵਾਈ ਬੂਟੀ ਤਾਂ ਲਿਆ ਕੇ ਤਾਂ ਧਰਤੀ ਟਾਈਮ ਤੇ ਲਈ ਜਾਈ ਬੇਬੇ, ਚੰਗਾ।
ਅੱਛਾ,
ਚੰਗਾ
ਹਾਂ ਹਾਂ ਹਾਂ, ਬਾਕੀ ਜੇ ਕੋਈ ਗੱਲਬਾਤ ਹੋਊਗੀ ਮੈਨੂੰ ਫੋਨ ਕਰ ਦਿਓ।
ਚੰਗਾ
ਬਾਬੇ ਦਾ ਪਤਾ ਲੱਗਿਆ ਕੋਈ?
ਬਾਬੇ ਬੂਬੇ ਦਾ ਨਹੀਂ ਪਤਾ ਲੱਗਦਾ, ਆਪੀ ਲੱਗ ਜੂ ਪਤਾ ਜਦ ਉਹਦਾ ਆਪੀ ਆ ਜੂ ਜਿੱਧਰੋਂ ਆਉਣਾ ਹੋਊ, ਐਡੀ ਨਾ ਟੈਨਸ਼ਨ ਲਿਆ ਕਰੋ ਤੁਸੀਂ। ਚੰਗਾ ਬੇਬੇ, ਫਿਰ ਮੈਂ ਚੱਲਦਾ ਤੀ।
ਚੰਗਾ।
ਹਾਂ, ਕੱਖ ਕੁੱਖ ਪਵਾ ਲਈ ਗੌਰ ਨਾਲ ਉਹ ਤੋਂ, ਚੰਗਾ।
ਨੀ ਲਾਭੋ, ਲਾਭੋ, ਐ ਨਹੀਂ ਪਤਾ ਸੁੱਤੀ ਹੋ ਪਈ ਹੋਵੇ।
ਹਾਂ ਹਾਂ ਮਾਸੀ।
ਹਾਂ ਪੁੱਤ ਦਲਜੀਤ, ਤੇਰੀ ਮੰਮੀ
ਉਹ ਤਾਂ ਮੇਲੇ ਤੇ ਗਈ ਹੋਈ ਚੀਮੇ।
ਮੇਲੇ ਤੇ ਗਈ ਹੋਈ ਆ।
ਹੋਰ।
ਉਹ ਨਾ ਕੋਈ ਮੇਲਾ ਛੱਡੇ, ਜਦੋਂ ਕੋਈ ਜ਼ਰੂਰੀ ਕੰਮ ਹੁੰਦਾ ਉਦੋਂ ਇਹ ਉੱਜੜ ਜਾਂਦੀ ਆ। ਵੀ ਗੱਲ ਸੁਣ ਮੇਰੀ, ਉਹਦਾ ਫੋਨ ਲਾ ਦੇ ਫਿਰ, ਮਾੜੀ ਜਿਹੀ ਮੇਰੀ ਗੱਲ ਕਰਾ ਪੁੱਤ ਬਣ ਕੇ।
ਹੂੰ। ਫੋਨ ਤਾਂ ਉਹਦੇ ਕੋਲ ਹੀ ਆ, ਸਾਡੇ ਘਰੇ ਤਾਂ ਦੋ ਫੋਨ ਨੇ, ਇੱਕ ਡੈਡੀ ਕੋਲੇ ਇੱਕ ਉਹਦੇ ਕੋਲੇ ਆ।
ਹੁਣ ਮੇਰੇ ਵਾਲੇ 'ਚ ਵੀ ਪੈਸੇ ਨਹੀਂ, ਮੈਂ ਤਾਂ ਉਹਦੇ ਨਾਲ ਜ਼ਰੂਰੀ ਗੱਲ ਕਰਨੀ ਸੀ।
ਜ਼ਰੂਰੀ ਪਤਾ ਮੈਨੂੰ ਕਿਹੜੀ ਗੱਲ ਕਰਨੀ।
ਵੇ ਤੈਨੂੰ ਕਿਵੇਂ ਪਤਾ?
ਚੁਗਲੀਆਂ ਹੀ ਕਰਨੀਆਂ ਹੋਣਗੀਆਂ। ਹਾਂ ਮਾਸੀ, ਕੀ ਕੀ ਦੱਸ, ਮੈਨੂੰ ਦੱਸ ਦੇ, ਮੈਨੂੰ ਮੈਨੂੰ ਦੱਸ ਦੇ।
ਵੇ ਜਾ ਪਰੇ, ਤੂੰ ਵੀ ਪਿਓ ਵਾਂਗੂ ਲੱਗ ਗਿਆ ਬੋਲਣ। ਮੇਰੀ ਗੱਲ ਸੁਣ, ਤੂੰ ਉਹਨੂੰ ਸੁਨੇਹਾ ਲਾ ਦੀ ਹੁਣ। ਚੱਲ ਤੈਨੂੰ ਦੱਸ ਦਿੰਨੀ ਆ, ਹੋਰ ਨਾ ਕਿਸੇ ਨੂੰ ਕਹੀ ਵੀ ਮਾਸੀ ਐ ਕਹਿੰਦੀ ਤੀ।
ਅੱਛਾ, ਚੰਗਾ।
ਵੀ ਉਹਨੂੰ ਐ ਦੱਸਦੀ ਕਿ ਸੀਬੋ ਨੂੰ ਤਾਂ ਲਿਆ ਹੀ ਘਰੇ, ਊਂ ਤਾਂ ਠੀਕ ਹੈਗੀ, ਥੋੜੀ ਜਿਹੀ ਹੈਗੀ ਡਾਊਨ ਜੀ ਹੈਗੀ, ਹਸਪਤਾਲ ਚੋਂ ਕਰਨੈਲ ਨਹੀਂ ਲੱਭਿਆ ਹੈਗਾ।
ਅੱਛਾ, ਠੀਕ ਹੈ। ਡਾਊਨ। ਠੀਕ, ਦੋ ਰਿਪੋਰਟਾਂ ਦੇਣੀਆਂ ਨੇ ਉਹਨੂੰ ਮਤਲਬ।
ਦੇਖ ਲਾ, ਚਲਾਕੀ ਜੀ ਗੱਲ ਕਰਦਾਗਾ ਟਿੱਡਾ ਜਾ।
ਠੀਕ,
ਤੂੰ ਪੁੱਤ ਦੱਸ ਦੀ ਕਾ ਕਰਨੈਲ ਤਾਂ ਲੱਭਿਆ ਨਹੀਂ ਹੈਗਾ, ਉਹ ਤਾਂ ਲਾਪਤਾ ਹੀ ਆ।
ਕੋਈ ਨੀ, ਦੱਸ ਦਾਂਗੇ, ਦੱਸ ਦਾਂਗੇ।
ਵੇ ਮੈਂ ਤਾਂ ਚਾਰ ਦਿਨ ਕਾਹਦੀ ਬਾਗੀ, ਐਡੀ ਪਰਲੇ ਆ ਗਈ। ਦੱਸ, ਚੱਲ ਕੋਈ ਨਾ, ਉਹਦੇ ਨਾਲ ਹੀ ਨਹੀਂ ਗੱਲ ਕਰੂ, ਤੂੰ ਦੱਸ ਦੀ ਪਰ ਚੰਗਾ, ਕਈ ਵਾਰ ਮੈਨੂੰ ਨਾ ਮਿਲੇ।
ਕੋਈ ਨੀ, ਦੱਸ ਦੂੰ, ਦੇ ਦਾਂਗੇ ਰਿਪੋਰਟ ਦੇ ਦਾਂਗੇ।
ਲੈ ਨੀ ਆ ਭੋਰਾ ਭਰ ਜਵਾਕ ਹੈ, ਲੈ ਇਹ ਵੀ ਚਲਾਕੀਆਂ 'ਚ ਗੱਲਾਂ ਕਰਦਾ। ਲੈ ਚੱਲ।
ਉਹ ਦੇਖ ਦੇਖ ਦੇਖ, ਹਾਂ ਖੜ ਜਾ, ਇਹਨੂੰ ਡਿਗੇ ਜਾਣ ਦੇ, ਇਹਨੂੰ ਡਿਗੇ ਜਾਣ ਦੇ ਰੂੜੀ ਤੇ।
ਦੇਖ ਲੈ ਜੱਟ, ਜੱਟ ਦੇਖ ਲੈ, ਜਨਾਨੀ ਨੇ ਬੰਨਤਾ, ਜਨਾਨੀ ਨੇ ਜੱਟ ਬਣਾਤਾ, ਕਿੱਥੇ ਬਿਨਾ ਖਾਂਦਾ ਤੀ।
ਓਏ ਘਰੇ ਬਾਗ ਚੱਲ ਕੰਜਰ ਦਿਆ।
ਬਾਬਾ ਮੰਨ ਲੈ ਮੇਰੀ ਗੱਲ, ਬਾਬਾ ਮੰਨ ਲਾ ਮੇਰੀ ਗੱਲ।
ਓਏ ਮੈਂ ਕਹਿੰਦਾ ਇਹਨੂੰ ਕਾਸਰ ਹੋ ਗਈ ਓਏ। ਹੈ
ਕਾਸਰ ਨਹੀਂ, ਤੈਨੂੰ ਪਤਾ ਨਹੀਂ ਇਸ਼ਕੇ ਦਾ ਭੂਤ ਚੜਿਆ ਹੋਇਆ ਤੀ ਇਹਨੂੰ, ਇਹਨੂੰ ਇਸ਼ਕੇ ਦਾ ਭੂਤ ਸੀ।
ਉਹ ਨਹੀਂ ਕੰਜਰ ਦੇ, ਆ ਦੇਖਾ ਆ ਦੇਖਾ, ਇਹ ਅੰਗੜਾਈਆਂ ਜਾਂ ਲੈਂਦਾ ਕੰਜਰ ਦੇ, ਕਾਸਰ ਮਾਸਰ ਹੋ ਗਈ ਇਹਨੂੰ ਤਾਂ।
ਇਹਨੂੰ ਕਿ ਕਿਤੇ ਅੰਦਰ ਲੈ ਚੱਲ, ਪ੍ਰਦੀਪ ਪ੍ਰਦੀਪ ਡਾਕਟਰ ਨੂੰ ਬੁਲਾ ਕੇ ਇਹਦਾ ਬਲੱਡ ਬਲੱਡ ਦਿਖਾਉਣੇ ਆ।
ਹਾਂ ਇੱਕ ਸਿਆਣਾ ਵੀ ਸੱਦਾਂਗੇ ਆਪਾਂ।
ਭੁੱਖਾ, ਹਾਂ ਭੁੱਖਾ ਕਈ ਦਿਨਾਂ ਦਾ।
ਓਏ ਆ ਜਾ, ਓਏ ਇਹਨੂੰ ਜੁੱਤੀ ਸੰਗਾ।
ਆ ਜਾ ਆ ਜਾ, ਪ੍ਰੀਤੋ ਅੰਦਰ ਬੈਠੀ ਐ।
ਓਏ ਕਹਿੰਦੇ ਕਾਸਰ, ਕਹਿੰਦੇ ਜੇ ਹੋਵੇ ਜੁੱਤੀ ਜੱਤੀ ਦਾ ਠੀਕ ਹੋ।
ਯਾਰ ਕੱਚੀਆਂ ਪਿੱਲੀਆਂ ਕਿਉਂ ਮਾਰਦੇ ਨੂੰ, ਅੰਦਰ ਲਿਆ ਕੇ ਰਾ ਯਾਰ, ਉੱਥੋਂ ਮਸਾ ਲਿਆ।
ਚੱਲ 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 ਚੱਲ, ਘਰੇ ਨਹੀਂ ਵੜਦਾ ਘਰ।
ਆ ਜਾ, ਚੱਲ ਆ ਜਾ, ਚੱਲ, ਐ ਨਾ ਮਾਰ, ਧੱਕੇ ਨਾ ਮਾਰ।
ਦੇਖ ਦੇਖ ਦੇਖੀ ਦੇਖੀ, ਲੈ ਖੜ ਜਾ, ਹਟਾਂ ਜੀ ਇਹਦੀ ਰੱਖ ਦੇ ਇਹਦੀ।
ਪੈੜ ਆਉਂਦਾ ਹਜੇ, ਪੈੜ ਆਉਂਦਾ ਹਜੇ, ਪੈੜ ਆਉਂਦਾ ਹਜੇ, ਹਜੇ ਪੈੜ ਆਉਂਦਾ। ਮੈਂ ਕੀ ਕਰਾਂ, ਮੈਂ ਮੈਂ ਦੁੱਖ ਦੇਖਿਆ ਨਹੀਂ ਜਾਂਦਾ।
ਚੱਲ ਚੱਲ
ਮੈਂ ਤਾਂ ਥੱਲੇ ਕਰੋ ਜੁੱਤੀ, ਜੁੱਤੀ ਥੱਲੇ ਕਰ, ਮੈਂ ਤੇਰਾ ਦੁੱਖ ਨਹੀਂ ਦੇਖਿਆ ਜਾਂਦਾ ਜੱਟਾ।
ਕਾਹਨੂੰ ਯਾਰ।
ਅੰਦਰ ਲੈ ਚੱਲ ਇਹਨੂੰ, ਅੰਦਰ ਲੈ ਚੱਲ।
ਓਏ ਚੱਲ ਐ ਨਹੀਂ ਹੈਗਾ, ਆਪਾਂ ਕਰਦੇ ਤਾਂ ਇਹਦਾ ਹੈਗੇ, ਹੁਣ ਕਰੀਏ। ਦੇਖੀ ਲੈ, ਛੱਡ ਦੇ। ਦੇਖ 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 ਕੰਮ, ਦੇਖ
ਹੁਣ ਜਾਣ ਦਿੰਦਾ ਕਿਤੇ ਨੂੰ ਫੜ ਕੇ ਰੱਖੀ ਮੜਾ।
ਮੂੰਹ ਮੈਂ ਮਰ ਜਾ, ਕੌਣ ਆਉਂਦਾਗਾ?
ਕੰਮ ਦੇਖ।
ਉਹ ਡਰੋ ਨਾ, ਡਰੋ ਨਾ, ਮਤਲਬ ਬਾਬਾ ਹੀ ਆ।
ਹਾਂ, ਇਹ ਕੀ ਹੋ ਗਿਆ?
ਓਏ ਤਾਂ ਮੋਡੀਫਾਈ ਕਰਾਇਆ ਹੋਇਆ ਹੈ।
ਗਾਂ ਗਾਂ ਤੱਕ ਤੇ ਗਾਂ ਤੱਕ, ਗਾਂ ਤੱਕ।
ਦੇਖ ਦੇਖ,
ਆ ਕੀ ਹਾਲ ਬਣਾ ਲਿਆ
ਪਰਾਂ ਹੋ ਜਾ, ਪਰਾਂ ਹੋ ਜਾ, ਪਰਾਂ ਹੋ ਜਾ, ਸਾਈਡ ਤੇ ਮਾੜੀ ਜੀ ਸਾਈਡ
ਓਹੋ,
ਉਰੇ ਪਾ ਦੋ ਇਹਨੂੰ, ਬੰਨ ਦੇ ਮਾੜਾ ਜਾ।
ਇੱਧਰ ਬੰਨੀ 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 ਮਾੜਾ ਮੜਾ।
ਹੋ ਕੀ ਗਿਆ?
ਇਹਦਾ ਇਸ ਇਸ਼ਕ ਦਾ ਭੂਤ ਚੜਾ, ਇਸ਼ਕ ਦਾ।
ਆਏ
ਬੇ ਜਿੰਦਰਾ, ਕੀ ਹੋ ਗਿਆ ਇਹਨੂੰ?
ਮਾੜਾ ਨੂੜ ਦੇ।
ਉਹ ਇਹਨੂੰ ਕੁਛ ਨਹੀਂ ਹੋਇਆ ਭੈਣ ਜੀ, ਇਹਦਾ ਠੀਕ ਆ।
ਬਾਬੇ, ਠੀਕ ਹੈ?
ਉਹ ਕੁਛ ਨਹੀਂ ਹੋਇਆ ਭਾਈ, ਇਹ ਤਾਂ
ਬੁਲਾਓ ਨਾ, ਬੁਲਾਓ ਨਾ ਬੰਦੇ ਨੂੰ, ਬੁਲਾਓ ਨਾ। ਇਹਦਾ ਤਿੰਨ ਚਾਰ ਦਿਨ ਹੋ ਗਏ ਸੁੱਤਾ ਨਹੀਂ, ਸੁੱਤਾ ਨਹੀਂ ਬਾਬਾ ਦਾ, ਤਿੰਨ ਚਾਰ ਦਿਨ ਹੋ ਗਏ।
ਹਾਂ, ਅੱਛਾ,
ਇਹਨੂੰ ਗੋਲੀ ਦੇ ਕੇ ਪਾ ਦੋ, ਹੱਥ ਨੇ ਠੀਕ ਹੋ ਜੂ ਤੜਕੇ ਨੂੰ।
ਥੋੜਾ ਫੋਨ ਲਾਈ ਤਰ੍ਹਾਂ ਲੈ ਲੈ ਤਰ੍ਹਾਂ ਡਾਕਟਰ ਨੂੰ, ਮਿੱਟੂ ਵਾਲੇ ਨੂੰ ਫੋਨ ਲਾਈ।
ਹਾਂ, ਜੇ ਕਿਵੇਂ ਕਰੀ ਜਾਂਦਾ ਹੈ?
ਕੁਛ ਨਹੀਂ ਹੋਇਆ ਭਾਈ, ਇਹਦਾ ਦੰਦਾ ਜਾ ਹੱਲ ਗਿਆ, ਠੀਕ ਹੋ ਜੂ। ਐਡੀ ਟੈਕਸਨ ਜੀ ਕਾਹਤੋਂ ਲੈਂਦੇ ਤੁਸੀਂ?
ਹਾਏ ਮੈਂ ਮਰ
ਮੈਂ ਕੀ ਹੋ ਗਿਆ ਤੈਨੂੰ? ਤੂੰ ਤਾਂ ਚੰਗਾ ਭਲਾ ਸੀ ਜਿੰਦਰਾ, ਕਿਵੇਂ ਲੋਟ ਹੋਊਗਾ ਹੁਣ ਇਹ?
ਮੈਥੋਂ ਨਹੀਂ ਮੈਂ ਤਾਂ ਆਪੋ ਦੇਖੀ ਨਹੀਂ ਜਾਂਦਾ ਯਾਰ।
ਆ ਫੁੱਫੜਾ,
ਹਾਂ
ਕੀ ਕਰਾਂ ਹੁਣ ਮੈਂ?
ਉਹ ਰੋਂਦਾ ਰੋਂਦਾ ਭੱਗ ਗਿਆ, ਜਾਈ ਮਗਰ, ਹੋਰ ਨਾ ਕੋਈ ਚੰਦ ਛਾੜ ਦੇ।
ਚੱਲ ਕੋਈ ਨਾ ਭਾਈ, ਮੈਂ ਦੇਖਦਾ ਉਹਨੂੰ। ਮਾੜਾ ਮੋਟਾ ਇਹਨੂੰ ਪਾਣੀ ਪੂਣੀ ਪਿਆ ਦੋ ਤੁਸੀਂ।
ਉਹ ਆਏ ਹਾਏ
ਠੀਕ ਵੀ ਐ?
ਓਏ ਹਾਏ ਓਏ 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 ਕੰਜਰ ਦੇ, ਐ ਨਾ ਕਰ।
ਹਾਏ ਹਾਏ,
ਇਹਨੂੰ ਭਾਈ ਪਾਣੀ ਪੂਣੀ ਲਿਆ ਕੇ ਪਿਆ ਦੇ ਕੇ ਨਾ।
ਹਾਂ, ਪਾਣੀ ਪਿਆ ਦੇ, ਤੁਸੀਂ ਉਹਨੂੰ ਦੇਖ ਲੈ ਫੁੱਫੜੇ ਤੋਂ।
ਹਾਂ ਕੋਈ ਨਾ, ਮੈਂ ਉਹਨੂੰ ਦੇਖਦਾ। ਹੋਰ
ਹਵਾ
ਮੈਂ ਕੀ ਹੋ
ਕਿੱਧਰ
ਮੈਂ ਮੈਂ
ਗਿਆ ਇਹਨੂੰ?
ਹੋਰ ਹੀ ਕੰਮ ਹੋ ਗਿਆ।
ਲਿਆਉਣੀ ਆ ਪਾਣੀ ਮੈਂ।
ਮਾੜਾ ਜਿਹਾ ਕੱਪੜੇ ਠੀਕ ਕਰ ਦੇ।
ਮੈਂ ਨਾਜਰਾ ਚੰਗਾ ਭਲਾ ਤੇ ਇਹਦਾ ਕੀ ਬਣ ਗਿਆ?
ਕੁਛ ਨਹੀਂ ਹੁੰਦਾ ਭੈਣ ਜੀ ਨੂੰ, ਮਾੜਾ ਚਾਹ ਪਾਣੀ ਪਿਓ, ਸੌਂ ਜੂਗਾ ਦੂਆ ਠੀਕ ਹੋ। ਉਹਨੂੰ ਦੇਖਦਾ, ਉਹ ਬਾਹਲਾ ਰੋਂਦਾ ਜਾ ਗਿਆ ਬਾਹਰ।
ਵਕੀਲ ਤਾਂ ਫੋਨ ਤੇ ਫੋਨ ਕਰੀ ਜਾਂਦਾ, ਤੁਰਦੀ ਨਹੀਂ ਹੈਗੀ ਘਰੋਂ, ਤੁਰਦੀ ਨਹੀਂ ਹੈਗੀ। ਜਦ ਨੂੰ ਤੂੰ ਤਿਆਰ ਹੋਣੀ, ਖੜ ਜਾ, ਇਹ ਕਾਹਨੂੰ ਲਾਈਆਂ ਨਹੀਂ ਐ ਆ ਫੜ। ਜਦ ਨੂੰ ਤੂੰ ਤਿਆਰ ਹੋਵੇਂ ਨਾ, ਉਹਨੂੰ ਮੈਂ ਪੰਦਰਾਂ ਵਾਰੀ ਤਿਆਰ ਹੋ ਜਾ, ਮੈਂ ਕੱਲਾ ਜਾਣਾ, ਪੰਦਰਾਂ ਵਾਰੀ ਤਿਆਰ ਹੋ ਜਾ, ਜਦ ਨੂੰ ਤੂੰ ਕੇਰਾਂ ਤਿਆਰ ਹੋਣੀ ਐ।
ਤੇਰੇ ਕਿਉਂ ਪੈਰਾਂ ਥੱਲੇ ਅੱਗ ਮੱਚ ਰਹੀ ਐ?
ਵਕੀਲ ਦਾ ਫੋਨ ਤੇ ਫੋਨ ਕਰੀ ਜਾਂਦਾ।
ਫਿਰ ਵਕੀਲ ਨੂੰ ਲੈ ਚੱਲ ਨਾਲ।
ਹਾਂ, ਉਹ ਤੋਂ ਕੀ ਕਰਾਉਣਾ ਤੇ ਗਾਹ ਛਡਾਉਣਾ।
ਹਾਂ, ਚੋਰ ਨਾਲੋਂ ਪੰਡ ਕਾਲੀ, ਉਹਨੂੰ ਬਾਹਲਾ ਚੌ ਚੜਿਆ ਪਿਆ ਹਨੀਮੂਨ ਦਾ।
ਹਾਂ ਹਾਂ, ਬਰੇ ਦਿਨਾਂ ਦੇ ਦਿਨ ਚਾਹੋ ਮੇਰੇ ਸਾਲੇ ਦਾ ਹੋਵੇ ਨਾ,
ਹਾਂ ਹੋਵੇ ਨਾ,
ਇਸ ਦਿਨ ਦਾ ਨੀ ਕੀ ਨੂੰ ਹੁੰਦਾ ਚਾ ਬਈ। ਲੈ ਹੁਣ ਫੜ,
ਆ ਲਾ ਦੇ ਜਿੰਦਾ।
ਉਹੀ ਮੱਚੀ ਪਈ ਆ, ਕਫੇ ਹੋਈ ਪਈ ਆ, ਉਹੀ ਕਚੂਚ ਹੋਈ ਪਈ ਆ ਮੇਰੇ ਸਾਲੇ ਦੀ, ਪਤਾ ਨਹੀਂ ਕੀ।
ਬੇ ਅੱਜ ਤਾਂ ਮੈਂ ਡਬਲ ਪੈਸੇ ਲਾ ਕੇ ਵਗ ਜਾਂਦੀ ਬਾਹਰੇ, ਜੇ ਮੈਨੂੰ ਐ ਪਤਾ ਹੁੰਦਾ ਵੀ ਆਹ ਸਿਆਪੇ ਵੀ ਕਰਨੇ ਪੈਣਗੇ।
ਹਾਂ ਪਰਾਂ ਹੋ, ਇਹ ਤਾਂ ਪਹਿਲਾਂ ਪੁੱਛਣਾ ਸੀ ਕਿਸੇ ਨੂੰ ਤਾਂ।
ਹਾਂ ਤੇਰਾ ਬੇੜਾ ਬੈਠਿਆ।
ਹਾਂ ਹਾਂ ਹਾਂ, ਧੋਖਾ ਨਾ ਤਾਂ ਦਿੱਤਾ, ਜਿੱਦੇ ਧੋਖਾ ਦਿੱਤਾ ਮੂੰਹ ਨਹੀਂ ਲੈਣਾ।
ਹਾਂ ਤੈਂ ਦਿੱਤਾ ਧੋਖਾ। ਹਾਂ ਸੱਚ। ਹਾਂ ਕੋਈ ਨਾ ਹੋਰ ਲਵਾ ਲੂੰ ਜੇ ਨਹੀਂ ਰਹੂਗਾ। ਜੇ ਮੈਨੂੰ ਐ ਉਦੋਂ ਦੱਸ ਦਿੰਦਾ ਨਾ ਵੀ ਆਹ ਚੱਜ ਹੋਣਗੇ, ਮੈਂ ਭੋਰਾ ਨਹੀਂ ਤੀ ਕਾਗਜ਼ਾਂ ਤੇ ਸਾਈਨ ਕਰਦੀ।
ਨਾਲੇ ਤਾਂ ਫਿਰ ਮੈਥੋਂ ਕਹੇਗੀ ਗਾਲਾਂ ਕੱਢਦਾ, ਨਾਲੇ ਤਾਂ ਆਹ ਚੱਕ ਲਿਆ, ਨਾਲੇ ਆਹ ਚੱਕ ਲਿਆ, ਇੱਕ ਨਾਲ ਛਬਰ ਆਉਂਦਾ ਨਹੀਂ। ਇਹ ਚ ਹੀ ਪਾ ਲੈ ਇਹਨੂੰ ਭਣੋਈਏ ਨੂੰ।
ਕਿ ਕਿਉਂ ਪਾ ਲੈ, ਇਹਦੇ ਨਾਲ ਸੋਹਣਾ ਲੱਗਦਾ, ਸ਼ੋਅ ਬਣਦੀ ਹੈ ਬੰਦੇ ਦੀ।
ਹਾਂ ਮੇਰੀ ਗੱਲ ਸੁਣ, ਹੈਲੋ, ਆਹ ਤਾਂ ਲਾਤੇ ਜਿੰਦੇ, ਬਾਹਰੋਂ ਕੁੰਡਾ ਲਾਇਆ ਹੋਇਆ ਕਾਕੇ ਤੇ ਮਨਜੀਤ ਨੂੰ ਕਿਹਾ ਹੋਇਆ ਵੀ ਅਸੀਂ ਜਾ ਕੇ ਆਉਣਾ, ਮੈਂ ਤਾਂ ਤੇਰੀ ਚਾਚੀ ਨਾਲ ਹਨੀਮੂਨ ਤੇ ਵੀ ਐਂ ਕਰਕੇ ਵੀ ਘਰ ਸਾਂਭ ਲਿਓ, ਬਾਹਰ ਆ ਕੇ ਪੈ ਜਾ ਕਰੋ, ਬਾਹਰਲੀ ਗੇਟ ਦੀ ਚਾਬੀ ਦੇਤੀ ਮੈਂ ਤੁਹਾਨੂੰ।
ਤੈਂ ਪਹਿਲੀ ਕਿਉਂ ਪਿੰਡ 'ਚ ਢੋਲ ਵਜਾਇਆ?
ਉਹ ਫਿਰ ਦੱਸਣਾ ਤਾਂ ਹੈਗਾ ਦੀ ਰਾਖੀ ਦਾ ਕਿਸੇ ਨੂੰ,
ਉਹਨਾਂ ਨੇ ਤਾਂ ਉਹੀ ਨਹੀਂ ਗੱਲ ਪਚਦੀ, ਉਹ ਸਾਰੇ ਪਿੰਡ 'ਚ ਊਂ ਢੋਲ ਵਜਾ ਦੇਣਗੇ।
ਇੱਥੇ ਮੇਰੇ ਸਾਲੇ ਦੀ ਕੁੱਤੇ ਗੰਦ ਪਾ ਦੇਣਗੇ ਜੇ।
ਫਿਰ ਉਹ ਵੀ ਕਹਿ ਸਕਦਾ ਭਈ ਅਸੀਂ ਕਿਸੇ ਰਿਸ਼ਤੇਦਾਰੀ 'ਚ ਜਾ ਕੇ ਆਉਣੇ, ਹਨੀਮੂਨ ਦਾ ਕਹਿਣਾ ਜ਼ਰੂਰੀ ਹੈ।
ਹੂੰ ਮੈਥੋਂ ਤਾਂ ਰਿਹਾ ਨਹੀਂ ਗਿਆ, ਮੈਂ ਤਾਂ ਕਹਿਤਾ।
ਹਾਂ ਸੁਨੇਹਾ ਤੇਰਾ ਕਿਸੇ ਛੜੇ ਮਲੰਗਾਂ ਨੂੰ ਲਾਉਂਦਾ, ਰੰਨ ਨਹੀਂ ਕੰਨ ਨਹੀਂ ਉਹਨਾਂ ਦੇ।
ਹਾਂ ਮੈਂ ਤਾਂ ਕਹਿਤਾ।
ਕਹਿਤਾ ਕਹਿਤਾ ਆਹੋ ਮਰਦੇ ਨੂੰ ਤਾਂ ਤੀਵੀਂ ਜੁੜੀ ਐ, ਕਾਗਜ਼ਾਂ 'ਚ ਹੀ ਜੁੜ ਗਈ, ਆਫਰਿਆ ਫਿਰਦਾ ਉਹੀ।
ਚਲੋ ਬਾਈ, ਹੱਸ ਮਾੜਾ, ਹੱਸੀ ਉਰੇ ਉਰੇ ਦਾ ਹੱਸੀ ਮਾੜਾ ਹੱਸ
ਮੇਰਾ ਐਂ ਜੀ ਕਰਦਾ ਤੇਰੇ ਬੂਥੜ ਤੇ ਮਾਰਾ ਦੰਦ ਜੇ ਕੱਢਦਾ ਤੇਰੇ ਮਾਂ।
ਪਹਿਲਾਂ, ਹੱਥ ਹੱਥ ਹੱਸ ਮਾੜਾ ਮਾੜਾ ਹੱਸੀ। ਹਾਂ ਨਹੀਂ, ਹਾਂ ਹੱਸ ਪਹਿਲਾਂ।
ਆ ਜਾ, ਮੈਂ ਤਾਂ ਜਾਂਦੀ ਨੀ, ਜਾ ਭੱਗ ਜਾ, ਜਾ ਭੱਜ ਜਾ, ਭੱਗ ਜਾ, ਜਾ ਭੱਗ ਜਾ, ਲੰਘ ਜਾ।
ਨਹੀਂ ਆਏ ਨਹੀਂ ਕਾਹਨੂੰ, ਉਹ ਵਕੀਲ ਖੜਾ ਉੱਥੇ ਗੱਡੀ ਲਈ।
ਫਿਰ ਮੇਰੇ ਨਾਲ ਕਿਉਂ ਨਾ ਜਾਊਗਾ ਉਹ?
ਹੱਥ ਤਾਂ ਬਾਈ ਮਾੜਾ ਚਾਉ ਨਹੀਂ ਹੈਗਾ ਤੈਨੂੰ। ਉਹ ਤਾਂ ਕਹਿੰਦੀ ਨਾਲ ਲੈ ਚੱਲ, ਹੁਣ ਐਡੀ ਛੇਤੀ ਛੂਲ ਹੋ ਗਿਆ ਉਹਦੇ ਜਾਣ ਵਾਰੀ, ਉਹ ਤਾਂ ਸੁਨਾਮ ਤੱਕ ਛੱਡ ਕੇ ਆਊਗਾ, ਉਦੋਂ ਕਹਾ ਤਾਂ ਬੱਸ ਤੇ ਜਾਵਾਂਗੇ।
ਮੈਂ ਚਲ ਆ ਜਾ,
ਹਾਂ ਐ ਹੱਥ ਤਾਂ ਪਏ ਮਾੜਾ ਜਿਹਾ।
ਹੀ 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 ਬਸ ਆ ਜਾ।
ਇਸ ਦੇਰਦਾਰ ਕੀ ਨੂੰ ਹੁੰਦਾ ਚਾ ਬਾਈ, ਮਾਲਕਾ ਐਂ ਰੀਝਾਂ ਪੂਰੀਆਂ ਕਰੀ ਛੱਬਦੀਆਂ, ਜਿਵੇਂ ਮੇਰੀ ਛੁਣੀਆਂ ਐਂ ਛੁਣੀ।
ਮੈਂ ਤਾਂ ਕਹੀ ਹੇ ਪਰਮਾਤਮਾ, ਜਿਵੇਂ ਇਹਦੀ ਸੁਣੀ ਉਵੇਂ ਕਿਸੇ ਦੀ ਨਾ ਸੁਣੀ। ਹਾਂ ਦੋ ਨੰਬਰ ਹੀ ਹੈ ਇਹ, ਦੋ ਨੰਬਰ ਹੀ।
ਓ ਬੰਦੇ ਬੰਦੇ,
ਆ ਜਾ।
ਨਹੀਂ ਮੈਂ ਡਾਕੂ ਦੋ ਨੰਬਰ ਦਾ ਹਾਂ।
ਇਹ ਸਾਲਾ ਕਿਹਦਾ ਮਾੜਾ ਕਰਿਆ ਸੀਗਾ ਸੀ ਸਾਡੇ ਘਰੇ?
ਉਹ ਕੀ ਹੋ ਗਿਆ ਤੈਨੂੰ ਓਏ? ਹੈਂ, ਕੀ ਹੋ ਗਿਆ ਬੇਟੇ?
ਉਹ ਕੀ ਹੋ ਗਿਆ ਕੰਜਰ ਦਿਆ?
ਮੈਂ ਤਾਂ ਦੇਖ ਕੇ ਨਹੀਂ ਆਂਦਾ ਯਾਰ ਆਹ ਹਾਲਾਤਾਂ 'ਚ ਬੰਦਾ।
ਚੱਲ ਕੋਈ ਨਾ, ਠੀਕ ਹੋ ਜੂ ਫਿਰ। ਐ ਤੂੰ ਕਾਹਨੂੰ ਦਿਲ ਹੌਲਾ ਕਰਦਾ ਹੈ? ਹੈਂ,
ਮੈਨੂੰ ਵੀਹ ਸਾਲ ਹੋ ਗਏ ਬੱਪੜਾ ਇਸ ਘਰ ਦਾ ਨੂਣ ਖਾਂਦੇ ਹੋਏ, ਉਹ ਮੈਂ ਤੱਤੀ ਬਾਹ ਨਹੀਂ ਲੱਗਣ ਦਿੱਤੀ ਤੇ ਅੱਜ ਉਹ ਬੰਦੇ ਨੂੰ ਲੋੜ ਪਿਆ ਖੜਾਗਾ।
ਚੱਲ ਕੋਈ ਨਹੀਂ, ਐ ਤਾਂ ਫਿਰ ਹੁਣ ਹੋ ਹੀ ਜਾਂਦਾਗਾ, ਫਿਰ ਐ ਕੀ ਹੁੰਦਾ।
ਜੇ ਕੋਈ ਰੱਬ ਦੀ ਮਾਰ ਪਾਈ ਤਾਂ ਬੱਕਰੀ ਗੱਲ ਹੈ ਕਿ ਜਨਾਨੀ ਪਿੱਛੇ ਲੱਗ ਕੇ ਆ ਕੁਛ ਕਰ ਲਿਆ ਉਹਨੇ।
ਗੱਲ ਤਾਂ ਤੇਰੀ ਸਹੀ ਐ, ਇੱਕ ਜਨਾਨੀ ਨੇ ਦੇਖ ਲੈ ਕਿੰਨਾ ਕੰਮ ਕਰਵਾਤਾ। ਫਿਰ ਹੁਣ ਕਰੀ ਵੀ ਕਰੀਏ ਵੀ ਕੀ, ਆਪਾਂ ਕੀ ਕਰ ਸਕਦੇ ਆ?
ਉਹ ਮੈਂ ਬੰਨ ਕੇ ਲਿਆਇਆ ਉਹ ਬੰਦੇ ਨੂੰ, ਮੈਂ ਉਹਦੀ ਗੋਦੀ 'ਚ ਖੇਡਿਆ, ਅੱਜ ਮੈਂ ਬੰਨੀ ਫਿਰਦਾ ਯਾਰ। ਮੇਰੇ ਨੂੰ ਮੈਨੂੰ ਪੁੱਛ ਮੇਰੇ ਤੇ ਕੀ ਬੀਤਦੀ ਆ।
ਗੱਲ ਤੇਰੀ ਸੋਚ ਕੇ ਨਾ ਐ ਦਿਲ ਜਾ ਸਾਲਾ ਬਲੂੰਦਰਿਆ ਗਿਆ ਵੀ ਗੱਲ ਤੇਰੀ ਠੀਕ ਆ ਯਾਰ, ਐਨੇ ਸਾਲ ਬੰਦੇ ਦਾ ਨਮਕ ਖਾ ਕੇ ਗਦਾਰੀ ਕਰਨ ਦਾ ਤਾਂ ਫਿਰ ਦੇਖ ਹੱਕ ਹੁੰਦਾ ਵੀ ਨਹੀਂ।
ਫੱਫੜਾ, ਮੈਂ ਤੈਨੂੰ ਦੱਸ ਨਹੀਂ ਸਕਦਾ ਮੈਂ ਕਿੰਨਾ ਔਖਾ ਓਏ। ਓਏ ਆਪਾਂ ਪੇਗ ਨਾ ਪੇਗ ਪੜਿਆ ਕੇ ਲ- ਲਾਉਂਦੇ ਰਹੇ ਓਏ, ਅੱਜ ਉਹ ਬੰਦੇ ਦੇ ਮੂੰਹ 'ਚ ਪਾਣੀ ਨਹੀਂ ਲੱਗਦਾ, ਉਹਨੂੰ ਬੰਨੀ ਪਿਆ ਮੰਜੇ ਤੇ ਯਾਰ, ਕੀ ਹਾਲਾਤ ਹੋ ਗਏ।
ਉਹਦਾ ਮੂੰਹ ਦੇਖ ਕੇ ਸਿਰ ਤੇ ਤੇਰੀ ਗੱਲ ਸੁਣ ਕੇ ਬੇਟਾ ਮੈਨੂੰ ਐ ਲੱਗਦਾ ਵੀ ਯਾਰ ਆਪਾਂ ਨੂੰ ਕੁਝ ਕਰਨਾ ਚਾਹੀਦਾ। ਮੈਂ ਵੀ ਤਾਂ ਯਾਰ ਬੰਦੇ ਦੀ ਆਖਰ ਨੂੰ ਯਾਰ ਦਾਰੂ ਪੀਤੀ ਐ, ਬੇਸ਼ੱਕ ਆਪਾਂ ਮਾੜਾ ਚੰਗਾ ਕਹਿੰਦੇ ਰਹਿੰਦੇ ਆ।
ਸੌ ਮੈਨੂੰ ਜੰਮਣ ਵਾਲੇ ਦੀ, ਜਿੰਨਾ ਚਿਰ ਰਾਮੇ ਦਾ ਗਲ ਨਹੀਂ ਲਿਆਉਂਦਾ ਮੈਂ ਘਰੇ ਨਹੀਂ ਵੜਦਾ, ਮੈਂ ਤਾਂ ਮਾਰੂ ਭੈਣ ਦੇ ਖਸਮ ਨੂੰ।
ਫਿਰ ਹੁਣ ਤੂੰ ਕੱਲਾ ਨਹੀਂ ਜਾਂਦਾ ਬੇਟੇ, ਤੇਰੇ ਨਾਲ ਤੇਰਾ ਫੁੱਫੜ ਜਾਊਗਾ।
ਹਾਂ, ਤੂੰ ਚੱਕ ਲਈ, ਲਾਹੂ ਮੈਂ ਗਲ, ਮੈਂ ਲਾਹੂ, ਮੈਂ ਤੂੰ ਥਾਪੜਾ ਲੈ ਲਾ।
ਕੱਲਾ ਬੰਦਾ ਨਹੀਂ ਇਹ ਕੰਮ ਕਰ ਸਕਦਾ।
ਮੈਂ ਮੇਰੇ ਟੁੱਕ ਨਹੀਂ ਲੱਗਦਾ, ਮੇਰੇ ਟੁੱਕ ਨਹੀਂ ਲੱਗਦਾ।
ਉਹ ਮੈਂ ਤੇਰੇ ਨਾਲ ਚੱਲੂਗਾ ਓਏ, ਮੈਂ ਵੀ ਤਾਂ ਪੈਗ ਪੀਂਦਾ ਰਿਹਾ।
ਸਾ ਸਾਡੀ ਨੇੜੇ ਹੋ ਕੇ ਮਾਲਕ ਨੇ ਸੁਣ, ਓਏ ਹੋਏ ਖੜੀਆਂ ਸੁਣ ਲਈ ਨੀ ਪੁੰਜ ਲੱਗਦੀ ਨਾ ਪੈਰ ਨੀ।
ਤੁਰ ਪੈ ਹੁਣ, ਇਹਨੂੰ ਵੀ ਜਿੰਦਾ ਲਾ ਦੇ ਨਾਲੇ, ਜਿੰਦਾ ਲਾ ਦੀ।
ਹੈਂ, ਉਹ ਜਿੰਦੇ ਦੀ ਕੀ ਲੋੜ ਆ ਕੇ ਖੋਲ ਲੈਣਗੇ ਉਹ।
ਫੇਰ ਵੀ ਜਿੰਦਾ ਤਾਂ ਲਾ ਦੇ, ਚਾਬੀ ਇੱਟ ਥੱਲੇ ਧਰ ਜਾਂਗੇ।
ਅੰਦਰ ਜਿੰਦੇ ਲਾਏ ਹੋਏ ਨੇ, ਇਹਨੂੰ ਕੁੰਡਾ ਹੀ ਰਹਿਣ ਦੇ।
ਵੇ ਕੋਈ ਊਂ ਰਸੋਈ ਚ ਲੈ ਜੂਗਾ ਸਿਲੰਡਰ ਸਲੂੰਡਰ ਚੱਕ ਕੇ ਚੱਕੇ ਗਾਲੇ ਦਾਲੇ।
ਤੇਰੇ ਕੀ ਲਿਜਾਊ ਕੋਈ? ਉਹੀ ਦੋ ਤਾਂ ਭਾਂਡੇ ਨੇ ਮੇਰੇ ਛੱਡਦਾ ਧਰਤਾ ਕੋਈ ਬਸੱਕ ਦੇ ਪਏ ਕੋਈ। ਆ ਜਾ
ਆਹ ਪਤੀ ਵੀ ਸਾਡੇ ਘਰੇ ਤਾਂ ਕਬਾੜ ਹੀ ਐ। ਆਓ ਕਬਾੜ ਮੇਰੇ ਨਾਲ ਤੁਰ ਪਿਆ ਅੱਜ। ਚੱਲ ਤੁਰ ਪੈ
ਫਿਰ ਹੋਏ ਫਿਰ ਫਿਰ ਕਬਾੜ ਦਾ ਮੈਂ ਤੇ ਨਾਲ ਤਾਂ ਲੈ ਕੇ ਕੀ ਜਾਊ ਕੋਈ ਤੁਹਾਡੇ ਘਰੋਂ?
ਵੇ, ਚੱਲ ਤੁਰ ਪੈ। ਕੌਣ ਮਾਰੇ ਤੇਰੇ ਨਾਲ ਪਕੜ।
ਉਹ ਵਕੀਲ ਦਾ ਫੋਨ ਆਇਆ ਸੀ ਸੱਚਾ, ਪਾਸਪੋਰਟ ਪਾਸਪੋਰਟ ਸਾਈਜ਼ ਫੋਟੋਆਂ ਚੱਕ ਲਈਆਂ ਚਾਰ।
ਕੀ ਕਹਿੰਦਾ? ਉੱਥੇ ਹੀ ਕਰਾ ਲਾਂਗੇ, ਮੈਂ ਤਾਂ ਹੁਣ ਜਿੰਦਾ ਲਾਤਾ ਭੁੱਲ ਗਈ ਅੰਦਰ।
ਪੈਨ ਕਾਰਡ ਦਾ ਹੈਗਾ?
ਹੈਗਾ ਪੈਨ ਕਾਰਡ, ਆਧਾਰ ਕਾਰਡ,
ਠੀਕ ਆ, ਆ ਜਾ।
ਇੱਕ ਏਟੀਐਮ ਕਾਰਡ ਨਹੀਂ ਚੱਕਿਆ।
ਵੀ ਤੈਨੂੰ ਕੋਈ ਲੈ ਜੂਗਾ, ਮੈਂ ਤੈਨੂੰ ਕਿੱਥੇ ਲੈ ਜਾ ਹੁਣ?
ਬਾਬਾ ਖੜ ਦੋ ਮਿੰਟ ਖੜ, ਦੋ ਮਿੰਟ ਖੜ।
ਗੜਾਸੀ ਗੜਾਸੀ,
ਬਾਬਾ ਮੇਰੀ ਗੱਲ ਸੁਣਦੀ ਹੈ ਤੈਨੂੰ? ਮੈਨੂੰ ਥਾਪੜਾ ਦੇ ਦੇ, ਸਿਰ ਤੇ ਹੱਥ ਰੱਖ ਦੇ। ਰਾਮੇ ਦਾ ਸਿਰ ਤੇਰੇ ਪੈਰਾਂ 'ਚ ਹੁਣ ਦੇਖਦਾ ਜਾ ਤੂੰ, ਜਿਹੜੇ ਬੰਦੇ ਨੇ ਯਾਰ ਮਾਰ ਕਰੀ ਜਾਂਬੋ ਨਾ, ਅਸੀਂ ਨਹੀਂ ਛੱਡਦੇ।
ਬੇਜਿੰਦਰ, ਮੇਰੀ ਬਾਂਹ ਠੀਕ ਕਰਾ ਲਓ ਵੇ, ਉਹ ਮਰਨ ਮਰੀਆ ਫੇਰ ਕਰ ਲਿਓ।
ਠੀਕ ਮਗਰੋਂ ਕਰਾ ਲਾਂਗੇ, ਮਗਰੋਂ ਕਰਾ ਲਾਂਗੇ। ਇਹ ਮਰੀ ਪਿਆ ਹੁਣ, ਇਹ ਤਾਂ ਬਸ ਇੱਕ ਰੂਹ ਹੀ ਐ ਇਹ ਤਾਂ, ਇਹ ਤਾਂ ਸਾਹ ਸਾਹ ਚੱਲਦੇ ਨੇ, ਇਹ ਤਾਂ ਸਾਹ ਚੱਲਦੇ ਨੇ ਬਸ ਇਕੱਲੇ।
ਇਹਦਾ ਬਣ ਕੀ ਗਿਆ ਇਹਨੂੰ, ਮੈਨੂੰ ਐ ਤਾਂ ਦੱਸ ਦਿਓ।
ਉਹ ਟਾਈਮ ਕਾਹਨੂੰ ਖਰਾਬ ਕਰਦਾ ਫਿਰ, ਚੱਲ ਹੁਣ ਉੱਥੇ ਚੱਲੀਏ।
ਹਾਂ, ਮੇਰੀ ਗੱਲ ਸੁਣ ਲਈ ਅੰਬੋ, ਜੇ ਤਾਂ ਅਸੀਂ ਅੰਦਰ ਵਗ ਕੇ ਮੇਰੇ ਜਵਾਕਾਂ ਨੂੰ ਸਾਂਭ ਲਿਓ। ਤੈਨੂੰ ਬਾਬਾ ਨਿਆਂ ਮੈਂ ਦਵਾਊਂ ਓਏ, ਮੈਂ ਦਵਾਊਂ, ਨਾਲ ਬਹਿ ਕੇ ਖਾਦਾ ਪੀਤਾ ਅੰਬੋ, ਐ ਨਹੀਂ ਜਰ ਸਕਦੇ ਅਸੀਂ, ਅਸੀਂ ਐ ਨਹੀਂ ਜਰ ਸਕਦੇ।
ਕੋਈ ਕੋਈ ਹਥਿਆਰ ਚੱਕ ਲੈ ਕੰਜਰ ਦੇ।
ਚੱਕ ਲਾ ਕੁਛ, ਗੇੜੇ ਦਈਏ ਨਾ ਸੂਣ ਵਾਲੀ ਝੋਟੀ ਵਾਂਗੂ, ਲੈ ਚੱਕ ਲਾ ਕੁਛ, ਆ ਗਏ ਅਸੀਂ।
ਲਾ ਦੇ ਲਾ ਦੇ ਲਾ ਦੇ, ਬਾਹਰ ਆ ਜਾ ਓਏ। ਮਾਂ ਹਾਲੇ ਅੱਜ ਤਾਂ ਮੁੰਡੀ ਚਾਹੀਦਾ ਮੈਨੂੰ ਇਹਦੀ। ਓ ਬਾਹਰੇ ਆ, ਕੱਢ ਨਹੀਂ ਬਾਹਰੇ ਇਹਨੂੰ।
ਬਾਹਰ ਆ ਜਾ ਓਏ।
ਭੈਣ ਦਾ ਖਾਸਮਾ ਤੁਸੀਂ ਹੱਥ ਚੱਕ ਰੱਖੀ ਆ।
ਬੰਦਾ ਤਾਂ ਯਾਰ ਵੀ ਨਹੀਂ ਬੋਲਦਾ।
ਓ ਬਾਹਰੇ ਆ ਹੁਣ। ਹੁਣ ਭੈਣ ਦਾ ਖਸਮਾ ਤੀਵੀਂ ਦੀ ਕੁੱਸੜ ਚ ਵੜ ਗਿਆ।
ਉਹ ਅੰਦਰ ਜਾਵਾ,
ਅੰਦਰ ਕੀ ਕਰੇਗਾ ਆਪਣਾ ਥੱਲੇ ਦੀ ਆ ਯਾਰ ਤੂੰ। ਓ ਬਾਹਰੇ ਆ ਪ੍ਰੀਤਾ, ਅੱਜ ਨਹੀਂ ਤੈਨੂੰ ਮਾਸੀ ਬੂਸੀ ਕਹਿੰਦਾ।
ਉਹ ਗੇਟ ਲੱਗਿਆ ਪਿਆ ਬਾਹਰੋਂ।
ਉਹ ਕੀ ਹੋ ਗਿਆ ਭਾਈ, ਤੁਸੀਂ ਕਿਉਂ ਗੇਟ ਤੋੜੀ ਜਾਂਦੇ ਹੋ? ਕੀ ਹੋ ਗਿਆ, ਕਿਉਂ ਗੇਟ ਤੋੜੇ ਨੇ?
ਆ ਯਾਰ ਬੰਦੇ ਦੱਸ ਕਿੱਧਰ ਗਏ?
ਇਹਦਾ ਬੰਦੇ ਯਾਰ ਮੈਨੂੰ ਚੱਕੀਆਂ ਤੇ ਮਿਲੇ ਨੇ।
ਚੱਕੀਆਂ ਤੇ ਮਿਲੇ ਨੇ।
ਹਾਂ, ਇਹਨਾਂ ਕੋਲੇ ਟੇਚੀ ਬੈਗ ਆ, ਐ ਤੀ ਵੀ ਕਿਤੇ ਘੁੰਮਣ ਘਾਮਣ ਜਾਂਦੇ ਨੇ।
ਹਾਂ,
ਕਹਿ ਜਣੇ ਦੀ ਇਹ
ਇਹ ਦੋ ਜਣੇ ਦੀ ਰਾਮੋ ਤੇ ਰਾਮਾ ਤੇ ਪ੍ਰੀਤਾ।
ਰਾਮਾ ਦੇ ਪ੍ਰੀਤੋ,
ਹਾਂ,
ਉਹ ਤਾਂ ਬਾਕੇ ਭੱਜ ਕੇ ਉਹਨਾਂ ਨੂੰ ਪਤਾ ਲੱਗ ਗਿਆ ਯਾਰ
ਸਾਡਾ ਹੱਲ ਕਰ, ਇਹਨਾਂ ਦਾ ਪਿੱਛਾ ਕਰਨਾ ਸੀ ਕੋਈ।
ਤੁਹਾਡਾ ਹੱਲ
ਸਾਨੂੰ ਐਂ ਦੱਸ ਵੀ ਗਏ ਕਿੱਥੇ ਨੇ, ਕੋਈ ਬੰਦੇ ਨੂੰ ਪਤਾ?
ਕਿੱਥੇ ਗਏ।
ਐਂ ਤਾਂ ਪਤਾ ਨਹੀਂ ਨਾ, ਮੈਨੂੰ ਐਂ ਲੱਗਾ ਵੀ ਜਿਵੇਂ ਕਿਤੇ ਘੁੰਮਣ ਜਾਂਦੇ ਨੇ।
ਫਿਰ ਹੁਣ ਸਾਨੂੰ ਦੱਸਤਾ ਤੇ ਅਸੀਂ ਕਿਵੇਂ ਭਾਲੀ ਉਹਨਾਂ ਨੂੰ।
ਤੁਹਾਡਾ ਹੱਲ ਕਰਤਾ ਦਿੰਨਾ ਮੈਂ।
ਹਾਂ,
ਲੋਕੇਸ਼ਨ ਚ ਲਾਉਣੀ ਆਉਂਦੀ ਹੈ ਤੁਹਾਨੂੰ?
ਸਾਨੂੰ ਨਹੀਂ ਲਾਉਣੀ ਇਹਨੂੰ ਫੋਨ, ਟੈਲ
ਉਹ ਨਹੀਂ, ਇਹਨੂੰ ਤਾਂ ਫੋਨ ਲਾਉਣਾ ਆਉਂਦਾ ਸਿੱਧਮ ਸਿੱਧਾ।
ਫੋਨ ਦਿਓ ਤੁਹਾਨੂੰ, ਸਨੈਪਚੈਟ ਤੇ ਮੈਂ ਲੋਕੇਸ਼ਨ ਲਾ ਕੇ ਦਿੰਦਾ ਉਹਨਾਂ ਦੀ।
ਟੈਲੀਫੋਨ ਤੇ ਲੈ ਦੇ, ਟੈਲੀਫੋਨ ਦੇ ਇਹਨੂੰ,
ਫੋਨ ਮੇਰੇ ਵਾਲਾ ਰੇਤ ਚ ਆ ਗਿਆ, ਉਹ ਲਿਬੜ ਗਿਆ, ਲੈ ਦੇਖ ਲੈ ਚੱਲਦਾ ਐ ਤਾਂ ਲੈ।
ਲੈ ਇਹਨੂੰ ਲਾ ਕੇ ਦੇਈ ਮਾੜਾ ਜਿਹਾ।
ਲੈ ਮੈਂ ਤੁਹਾਨੂੰ ਲੋਕੇਸ਼ਨ ਲਾ ਕੇ ਦਿੰਨਾ, ਜਿੱਥੇ
ਹਾਂ
ਇਹ ਸਿੱਖ ਲੈ ਮਾੜਾ ਜਿਹਾ,
ਜਿੱਥੇ ਲੋਕੇਸ਼ਨ ਆਈ ਜਾਊ ਉੱਥੇ ਉੱਥੇ ਜਾਈ ਜਾਓ, ਤੁਹਾਨੂੰ ਉਹਨਾਂ ਦਾ ਐਡਰੈਸ ਪਤਾ ਲੱਗ ਜੂ।
ਸਿੱਖ ਲੈ ਸਮਾਰ ਕੇ ਬਾਈ ਤੋਂ।
ਇਹ ਜੇ ਆ, ਅੱਛਾ ਜਿਵੇਂ ਘੁੱਗੂ ਜਾਂ ਤੁਰੀ ਜਾਂਦਾ।
ਠੀਕ? ਹਾਂ, ਘੁੱਗੂ ਜਿਹਾ ਤੁਰੀ ਜਾਂਦਾ, ਇੱਧਰ ਇੱਧਰ ਜਾਈ ਚੱਲਿਓ, ਤੁਹਾਨੂੰ ਉਹਦੀ ਮਿਲ ਜਾਣਗੇ।
ਹਾਂ ਬਾ ਠੀਕ ਆ। ਜੇ ਇਹ ਸਾਥੋਂ ਕੱਟਿਆ ਜਾਵੇ ਦੁਬਾਰੇ ਇੱਥੋਂ ਚੱਲ ਪੂ ਇਹ।
ਹਾਂ ਹਾਂ, ਚੱਲ ਪੂ ਚੱਲ ਪੂ, ਇੱਥੋਂ ਲਾ ਕੇ ਇੱਥੋਂ ਐ ਚਲਾਣੀ। ਠੀਕ ਹੈ?
ਬਾ ਠੀਕ ਆ ਠੀਕ ਆ, ਮੈਨੂੰ ਕਿਹੜਾ ਚਲਾ ਲੈਣ ਦੇ ਆਦੇ।
ਹਾਂ, ਚਲਾ ਲੈ।
ਆ ਆ ਦੱਬਿਆ ਘੁੱਗੂ ਜਾ, ਆ ਭੂਤ ਜਾ,
ਹਾਂ, ਆ ਦੱਬਿਆ ਭੂਤਿਆ, ਇਹਦਾ ਪਤਾ ਇਦੋਂ ਬਾਅਦ ਆਦਾ ਪਤਾ।
ਇਹਦੂ ਬਾਅਦ ਆ ਦੱਬਤਾ।
ਹਾਂ, ਇਹ ਜਿੱਧਰ ਜਿੱਧਰ ਜਾਈ ਜਾਊ ਉਧਰ ਉਧਰ ਜਾਈ ਜਾਇਓ।
ਹਾਂ ਪ੍ਰੀਤੋ ਲਿਖਿਆ ਆਉਂਦਾ।
ਹਾਂ, ਪ੍ਰੀਤੋ ਆ।
ਹਾਂ ਠੀਕ ਆ,
ਇਹ ਬਸ ਉਹ ਤੇ ਜਾ ਕੇ ਨਾ ਉਹਦੇ ਬਾਹਰ ਚ ਮਿਲੂ ਤੁਹਾਨੂੰ।
ਬਾ ਠੀਕ ਆ ਠੀਕ ਆ, ਧੰਨਵਾਦ।
ਠੀਕ ਹੈ,
ਐਂ ਕਰੋ ਇੱਧਰ ਮੁੜੇ ਨੇ, ਇੱਧਰ ਮੋੜ।
ਇੱਧਰ ਗਏ ਨੇ।
ਬਾਈ ਬਾਲਾ ਬਾਲਾ ਧੰਨਵਾਦ।
ਇਹ ਇਹ ਸੁਨਾਮ ਵਾਲਾ ਅੱਡਾ ਦਿਖਾਉਂਦਾ, ਚੱਲ ਸੁਨਾਮ ਵਾਲਾ ਅੱਡਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂ ਹਾਂ, ਇੱਧਰ ਹੀ ਨੇ
ਆ ਜਾ, ਬਸ ਅੱਡੇ ਤੇ ਗਏ ਹੋਣੇ ਉਹ।
ਹਾਂ ਚੱਲ ਚੱਲ, ਕੋਈ ਨਾ ਚੱਕਰੀ ਨਾ ਮੰਨ।
ਘੁੰਮਣ ਬਾਗੇ ਦਾ ਨਾਂ ਫੜ ਲਓ ਛੇਤੀ।